ਤੁਸੀਂ ਸੀਨੀਅਰ ਡਿਪਟੀ ਮੇਅਰ ਜੇ, ਕਾਉਂਸਲਰ ਪਹਿਲਾਂ ਵੀ ਰਹੇ ਜੇ, ਕਦੀ ਇਦਾਂ ਦੇ ਦਿਨ ਕਾਰਪੋਰੇਸ਼ਨ ਤੇ ਦੇਖੇ ਸੀ?
ਅੱਜ ਸਾਨੂੰ ਇਹ ਕਾਰਪੋਰੇਸ਼ਨ ਨੂੰ ਇਹ ਦਿਨ ਵੀ ਦੇਖਣੇ ਪੈਣੇ। ਕਦੇ ਕਾਰਪੋਰੇਸ਼ਨ ਵਿੱਚ 5-500 ਕਰੋੜ ਦੀਆਂ ਐਫਡੀਆਂ ਹੁੰਦੀਆਂ ਸੀਗੀਆਂ, ਅੱਜ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਵਾਸਤੇ ਪੈਸੇ ਨਹੀਂ। ਜਿਹੜੇ ਮੁਲਾਜ਼ਮਾਂ ਨੇ ਸਾਡੇ ਵਾਸਤੇ 20-20 ਸਾਲ, 25-25 ਸਾਲ ਨੌਕਰੀਆਂ ਕੀਤੀਆਂ, ਅੱਜ ਉਹਨਾਂ ਵਾਸਤੇ ਜਿਹੜੇ ਸੀ ਪੈਸੇ ਜੋੜ ਕੇ ਜੀਪੀਐਫ ਫੰਡ, ਪੈਨਸ਼ਨ ਫੰਡ ਹੁੰਦਾ ਸੀ, ਉਹਦੇ ਵਿੱਚੋਂ ਹੀ ਇਹਨਾਂ ਨੇ 56 ਕਰੋੜ ਰੁਪਏ ਕਢਾ ਲਿਆ। ਜਿਹੜੀ ਸਾਡੀ ਪੈਨਸ਼ਨ, ਸਾਨੂੰ ਪੈਨਸ਼ਨ ਮਿਲਦੀ ਹੈ, ਉਹ ਸਾਨੂੰ ਅੱਜ ਦਾ 15 ਦਿਨ ਹੋ ਗਏ, ਪਿਛਲੇ ਮਹੀਨੇ ਦੀ ਵੀ ਸਾਡੀ ਪੈਨਸ਼ਨ ਹਜੇ ਤੱਕ ਨਹੀਂ ਆਈ। ਸਾਡੇ ਬੱਚਿਆਂ ਦੇ ਅਸੀਂ ਫੀਸਾਂ ਭਰਨੀਆਂ, ਅਸੀਂ ਲੋਨ ਜਿਹੜੇ ਲਏ ਉਹ ਭਰਨੇ ਆ, ਮਤਲਬ ਪੈਨਸ਼ਨਰਸ ਵੀ ਅੱਜ ਰੋਣ ਲੱਗ ਗਏ।
ਜਨਰੇਟ ਕਰਨ ਦਾ ਮਤਲਬ ਹੈ ਟੈਕਸ ਲਾਓ ਲੋਕਾਂ ਤੇ।
ਆਪਾਂ ਇਹ ਕਹਿੰਦੇ ਆ ਵੀ ਥੋੜ੍ਹੇ ਬਹੁਤ ਪੈਸੇ ਆ ਜਾਣਗੇ ਵੀ ਸੰਕਟ ਟਲ ਜਾਏਗਾ। ਇਹ ਗੱਲ ਕੋਈ ਖਾਸ ਗੱਲ ਨਹੀਂ ਹੈ। ਇਹ ਤਾਂ ਜਿੱਦਾਂ ਕੋਈ ਬਿਮਾਰ ਬੰਦਾ ਹੁੰਦਾ, ਉਹਨੂੰ ਕੋਈ ਸਟੀਰੋਇਡ ਦਾ ਇੰਜੈਕਸ਼ਨ ਦੇ ਦਿਓ ਤੇ 2 ਦਿਨ ਉਹਨਾਂ ਨੂੰ ਰਿਲੀਫ ਮਿਲ ਜਾਂਦਾ ਹੈ, ਲੇਕਿਨ ਉਹਦੀ ਬਿਮਾਰੀ ਦੂਰ ਨਹੀਂ ਹੁੰਦੀ। ਮੇਅਰ ਇੱਕ ਸਾਲ ਵਾਸਤੇ ਸਿਰਫ ਆਉਂਦਾ ਹੈ। ਪਹਿਲੇ 4-5 ਮਹੀਨੇ, 6 ਮਹੀਨੇ ਤਾਂ ਉਹਨੂੰ ਸਮਝਣ ਚ ਲੱਗ ਜਾਂਦੇ ਨੇ, ਆਪਣੇ ਆਪ ਨੂੰ ਜਮਾਣ ਚ ਲੱਗ ਜਾਂਦੇ ਨੇ। ਇੰਨੀ ਦੇਰ ਨੂੰ ਥੋੜ੍ਹੀ ਬਹੁਤ ਸਮਝ ਆਉਂਦੀ ਵੀ ਹੈ ਤਾਂ ਉਹ ਸਾਲ ਖਤਮ ਹੋਣ ਨੂੰ ਆ ਜਾਂਦਾ ਹੈ। ਮੈਨੂੰ ਇਹ ਦੱਸੋ ਕਿ ਸੈਂਟਰਲ ਗਵਰਨਮੈਂਟ ਨੇ 3 ਜਨਵਰੀ ਨੂੰ ਇੱਕ ਨੋਟੀਫਿਕੇਸ਼ਨ ਇਸ਼ੂ ਕੀਤੀ ਕਿ ਚੰਡੀਗੜ੍ਹ 'ਚ 6 ਅਫਸਰ ਹੋਣਗੇ ਆਈਏਐਸ ਆਫੀਸਰ। ਕਿਉਂ ਹੁਣ ਤੇ ਲਾਗੂ ਨਹੀਂ ਹੋਇਆ ਉਹ? ਮੈਨੂੰ ਇਹ ਦੱਸੋ, ਅੱਜ ਦੀ ਡੇਟ 'ਚ ਮਿਊਨਿਸਪਲ ਕਾਰਪੋਰੇਸ਼ਨ ਚਲਾਉਣ ਦਾ ਐਕਸਪੀਰੀਅੰਸ ਕਿਹੜੇ ਅਫਸਰ ਨੂੰ?
ਅੱਜ ਦੀ ਜਨਤਾ ਜਿਹੜੀ ਹੈਗੀ ਹੈ ਸ਼ਹਿਰ ਦੀ, ਉਹ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੀ ਹੈ ਵੀ ਅਸੀਂ ਕਿਸ ਤੇ ਵਿਸ਼ਵਾਸ ਕਰੀਏ, ਕਿਉਂਕਿ ਇਹ ਜਿੰਨੀ ਵੀ ਪੋਲੀਟੀਕਲ ਪਾਰਟੀਆਂ ਹੈ, ਉਦੋਂ ਐਕਸ਼ਨ ਲੈਂਦੀਆਂ ਜਦੋਂ ਲਾਗੂ ਹੋ ਜਾਂਦਾ ਹੈ। ਤੇ ਹੁਣ ਇੱਕ ਸਾਹ ਲੈਣ ਦਾ ਟੈਕਸ ਰਹਿ ਗਿਆ ਹੈਗਾ ਵੀ ਪਾਰਕ 'ਚ ਜੇ ਸਵੇਰੇ ਸ਼ਾਮੀ ਬਜ਼ੁਰਗ ਸੈਰ ਕਰਦੇ, ਉਹਨਾਂ ਦੀ ਪਰਚੀ ਕੱਟਣੀ ਸ਼ੁਰੂ ਕਰ ਦਿਓ।
ਅੱਜ ਪੋਜੀਸ਼ਨ ਇਹ ਹੈ ਕਿ ਵੀ ਇਹ ਮੇਰੇ ਨਾਲ ਦੁਕਾਨ ਦੇ ਸਾਹਮਣੇ ਨਾ ਦੋ ਬੋਰੀ ਸੀਮਿੰਟ ਲੱਗਣੀ ਹੈ। ਜਦੋਂ ਇਹ ਲਾਈਟਾਂ ਲਗਾਈਆਂ ਸੀਗੀਆਂ, ਉਹ ਇਹਨਾਂ ਕੋਲ ਦੋ ਬੋਰੀ ਲਗਾਉਣ ਦੇ ਪੈਸੇ ਵੀ ਨਹੀਂ ਹੈਗੇ।
ਅੱਜ ਚੰਡੀਗੜ੍ਹ ਦੀ ਗੱਲ ਕਰਾਂਗੇ। ਚੰਡੀਗੜ੍ਹ ਵਿੱਚੋਂ ਬੜੀਆਂ ਦੁਖਦ ਖਬਰਾਂ ਬਾਹਰ ਆ ਰਹੀਆਂ ਵੀ ਚੰਡੀਗੜ੍ਹ ਦਾ ਜਿਹੜਾ ਕਾਰਪੋਰੇਸ਼ਨ ਹੈ, ਉਹਦੀ ਹਾਲਤ ਬੜੀ ਮੰਦੀ ਹੈ। ਵਿੱਤੀ ਤੌਰ ਤੇ ਬਹੁਤ ਵੱਡੇ ਸੰਕਟ 'ਚ ਫਸਿਆ ਹੈ। ਇੱਕ ਪਾਸੇ ਮੁਲਾਜ਼ਮਾਂ ਨੂੰ ਦੇਣ ਦੀ ਤਨਖਾਹਾਂ ਨਹੀਂ ਹੈ ਔਰ ਦੂਸਰੇ ਪਾਸੇ ਮੁਲਾਜ਼ਮਾਂ ਦੀ ਛਾਂਟੀ ਵੀ ਕੀਤੀ ਜਾ ਰਹੀ ਹੈ। ਸਾਰੀ ਗੱਲ ਤੇ ਚਰਚਾ ਕਰਨ ਲਈ ਅੱਜ ਚੰਡੀਗੜ੍ਹ ਦੇ ਜਿਹੜੇ ਵੱਖ-ਵੱਖ ਫੀਲਡਾਂ ਦੇ ਮੋਹਤਬਰ ਜਿਹੜੇ ਨੇ, ਉਹਨਾਂ ਨਾਲ ਗੱਲ ਕਰਾਂਗੇ ਵੀ ਇਹਦਾ ਕਾਰਨ ਕੀ ਹੈ। ਸਭ ਤੋਂ ਪਹਿਲਾਂ ਸੀਨੀਅਰ ਡਿਪਟੀ ਮੇਅਰ ਜਸਵੀਰ ਬੰਟੀ ਜੀ। ਬੰਟੀ ਜੀ, ਤੁਸੀਂ ਸੀਨੀਅਰ ਡਿਪਟੀ ਮੇਅਰ ਜੇ, ਕਾਉਂਸਲਰ ਪਹਿਲਾਂ ਵੀ ਰਹੇ ਜੇ, ਕਦੀ ਇਦਾਂ ਦੇ ਦਿਨ ਕਾਰਪੋਰੇਸ਼ਨ ਤੇ ਦੇਖੇ ਸੀ?
ਇਹ ਬੜੀ ਮੰਦਭਾਗਾ ਸਮਾਂ ਚੱਲ ਰਿਹਾ ਜੀ। ਜਿਵੇਂ ਮੰਦਭਾਗੀ ਖਬਰ ਹੁੰਦੀ ਹੈ, ਸਾਡਾ ਸਮਾਂ ਹੀ ਮੰਦਭਾਗਾ ਹੋ ਗਿਆ, ਕਿਉਂਕਿ ਕਦੇ ਸੋਚਿਆ ਹੀ ਨਹੀਂ ਸੀ ਕਿ ਅੱਜ ਸਾਨੂੰ ਇਹ ਕਾਰਪੋਰੇਸ਼ਨ ਨੂੰ ਇਹ ਦਿਨ ਵੀ ਦੇਖਣੇ ਪੈਣੇ। ਕਦੇ ਕਾਰਪੋਰੇਸ਼ਨ ਵਿੱਚ 5-500 ਕਰੋੜ ਦੀਆਂ ਐਫਡੀਆਂ ਹੁੰਦੀਆਂ ਸੀਗੀਆਂ, ਅੱਜ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਵਾਸਤੇ ਪੈਸੇ ਨਹੀਂ। ਆਹ ਤੁਸੀਂ ਦੇਖੋ, ਪਿੱਛੇ ਵੀ ਇਹਨਾਂ ਨੇ ਪਹਿਲਾਂ 6 ਕਰੋੜ ਜੀਪੀਐਫ ਫੰਡ ਚੋਂ ਕਢਾਇਆ, ਪੈਨਸ਼ਨ ਫੰਡ ਚੋਂ। ਜਿਹੜੇ ਮੁਲਾਜ਼ਮਾਂ ਨੇ ਸਾਡੇ ਵਾਸਤੇ 20-20 ਸਾਲ, 25-25 ਸਾਲ ਨੌਕਰੀਆਂ ਕੀਤੀਆਂ, ਅੱਜ ਉਹਨਾਂ ਵਾਸਤੇ ਜਿਹੜੇ ਸੀ ਪੈਸੇ ਜੋੜ ਕੇ ਜੀਪੀਐਫ ਫੰਡ, ਪੈਨਸ਼ਨ ਫੰਡ ਹੁੰਦਾ ਸੀ, ਉਹਦੇ ਵਿੱਚੋਂ ਹੀ ਇਹਨਾਂ ਨੇ 56 ਕਰੋੜ ਰੁਪਏ ਕਢਾ ਲਿਆ। ਅੱਜ ਵੀ ਮੈਨੂੰ ਮੁਲਾਜ਼ਮਾਂ ਦਾ ਫੋਨ ਆਇਆ ਸੀ ਕਿ ਸਰ, ਜਿਹੜੀ ਸਾਡੀ ਪੈਨਸ਼ਨ, ਸਾਨੂੰ ਪੈਨਸ਼ਨ ਮਿਲਦੀ ਹੈ, ਉਹ ਸਾਨੂੰ ਅੱਜ ਦਾ 15 ਦਿਨ ਹੋ ਗਏ, ਪਿਛਲੇ ਮਹੀਨੇ ਦੀ ਵੀ ਸਾਡੀ ਪੈਨਸ਼ਨ ਹਜੇ ਤੱਕ ਨਹੀਂ ਆਈ। ਸਾਡੇ ਬੱਚਿਆਂ ਦੇ ਅਸੀਂ ਫੀਸਾਂ ਭਰਨੀਆਂ, ਅਸੀਂ ਲੋਨ ਜਿਹੜੇ ਲਏ ਉਹ ਭਰਨੇ ਆ। ਮਤਲਬ ਪੈਨਸ਼ਨਰਸ ਵੀ ਅੱਜ ਰੋਣ ਲੱਗ ਗਏ। ਮਤਲਬ ਇਹ ਕਦੇ ਸੋਚਿਆ ਨਹੀਂ ਸੀ। ਸਾਨੂੰ ਤਾਂ ਆਏ ਸੀ ਕਿ ਮੇਅਰ ਸਾਹਿਬ ਆਏ ਨੇ ਜੀ, ਸਰਕਾਰ ਦੇ ਬਣੇ, ਸੈਂਟਰ ਸਰਕਾਰ ਦੇ ਮੇਅਰ ਸਾਹਿਬ ਬਣੇ ਨੇ ਬੀਜੇਪੀ ਤੋਂ, ਤੇ ਸੈਂਟਰ ਸਾਨੂੰ ਫੰਡ ਆ ਜਾਏਗਾ। ਪਹਿਲਾਂ ਮੇਅਰ ਸਾਹਿਬ ਬੜੇ ਪੋਜ਼ੀਟਿਵ ਸੀ, ਸਾਨੂੰ ਗਵਰਨਰ ਸਾਹਿਬ ਕੋਲ ਲੈ ਕੇ ਗਏ ਸੀ, ਸਾਨੂੰ ਬੜੀ ਸਾਡੇ 'ਚ ਖੁਸ਼ੀ ਦਾ ਮਾਹੌਲ ਹੋ ਗਿਆ ਸੀ, ਮੁਲਾਜ਼ਮਾਂ ਨੂੰ ਹੋ ਗਿਆ ਸੀ ਕਿ ਬੀਜੇਪੀ ਦੇ ਮੇਅਰ ਬਣ ਗਏ ਤੇ ਸਾਨੂੰ ਬਹੁਤ ਫੰਡ ਮਿਲੇਗਾ। ਮੇਅਰ ਸਾਹਿਬ ਸਾਨੂੰ ਗਵਰਨਰ ਸਾਹਿਬ ਕੋਲ ਲੈ ਕੇ ਵੀ ਗਏ ਆ, ਸਾਨੂੰ ਵੀ ਆਸ ਜਾਗ ਗਈ ਸੀ, ਚਲੋ ਕੋਈ ਗੱਲ ਨਹੀਂ, ਅਸੀਂ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਜਿੱਥੇ ਮੇਅਰ ਸਾਹਿਬ ਸਾਨੂੰ ਕਹਿਣਗੇ ਅਸੀਂ ਨਾਲ ਜਾਵਾਂਗੇ। ਅਸੀਂ ਉੱਥੇ ਵੀ ਗਏ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਮੇਅਰ ਗਵਰਨਰ ਸਾਹਿਬ ਨੇ ਸਾਨੂੰ ਕਿ 15 ਮਾਰਚ ਤੱਕ ਜਿੰਨਾ ਸਾਡੇ ਕੋਲ ਫੰਡ ਐਡਮਿਨਿਸਟ੍ਰੇਸ਼ਨ ਕੋਲ ਬਚ ਗਿਆ, ਸਾਨੂੰ ਪ੍ਰੋਜੈਕਟਸ ਦੇ ਵਿੱਚ ਤਹਿਤ ਜਿਵੇਂ ਅੱਗੇ ਫੰਡਸ ਅਸੀਂ ਦੇਵਾਂਗੇ। ਮਗਰ ਉੱਥੋਂ ਵੀ ਸਾਨੂੰ ਕੋਈ ਪੈਸਾ ਆਮਦਨ ਆਈ ਨਹੀਂ। ਉਸ ਤੋਂ ਬਾਅਦ ਮੇਅਰ ਸਾਹਿਬ ਹੋਮ ਸੈਕਟਰੀ ਸਾਹਿਬ ਕੋਲ ਗਏ ਨੇ, ਹੋਮ ਮਿਨਿਸਟਰ ਸਾਹਿਬ ਕੋਲ ਗਏ ਨੇ ਜੀ ਦਿੱਲੀ। ਉੱਥੇ ਵੀ ਉਹਨਾਂ ਨੇ ਆਸ਼ਵਾਸਨ ਬਸ ਨਾਮ ਦਾ ਹੀ ਦਿੱਤਾ। ਉਹਨਾਂ ਨੇ ਕਿਹਾ ਕਿ ਤੁਸੀਂ ਫੰਡ ਜੋ ਸੁਣਨ ਚ ਆਇਆ ਕਿ ਆਪਣਾ ਫੰਡ ਜਨਰੇਟ ਕਰੋ। ਮੈਂ ਤਾਂ ਚਾਹੁੰਦਾ ਸੀ ਕਿ
ਜਨਰੇਟ ਕਰਨ ਦਾ ਮਤਲਬ ਹੈ ਟੈਕਸ ਲਾਓ ਲੋਕਾਂ ਤੇ,
ਲੋਕਾਂ ਤੇ ਬੋਝ ਪਾਓ। ਤੁਸੀਂ ਦੇਖੋ, ਹੁਣ ਸ਼ਹਿਰ ਵਿੱਚ ਕੋਈ ਇਹੋ ਜਿਹਾ ਕੋਈ ਅਦਾਰਾ ਨਹੀਂ ਜਿਹਦੇ ਨੇ ਟੈਕਸ ਨਾ ਲਾਇਆ ਹੋਵੇ। ਪ੍ਰਾਪਰਟੀ ਟੈਕਸ ਉਹ ਵਧਾਤਾ ਜੀ, ਸਟੈਂਪ ਰੈਵਨਿਊ ਡਿਊਟੀ ਉਹ ਵਧਾਤੀ, ਪਾਣੀ ਦੇ ਬਿੱਲ ਇਸ ਵਾਰ ਉਹ ਵੱਧ ਕੇ ਆਣਗੇ, ਮੁਲਾਜ਼ਮਾਂ ਨੂੰ ਛੱਟਣੀ ਕਰਤਾ। ਕਦੇ ਸੁਣਿਆ ਨਹੀਂ ਸੀ ਕਿ ਜਿਹੜੇ 10-10 ਸਾਲ ਤੋਂ ਮੁਲਾਜ਼ਮ ਸਾਡੇ ਵਾਸਤੇ ਨੌਕਰੀਆਂ ਕਰਦੇ ਨੇ, ਡਾਟਾ ਐਂਟਰੀ ਆਪਰੇਟਰ ਜਾਂ ਫਾਇਰਮੈਨ ਸੀਗੇ, ਅੱਜ ਉਹਨਾਂ ਨੂੰ ਕੱਢਣ ਲੱਗ ਗਏ। ਪਹਿਲਾਂ ਤਾਂ ਅਫਸਰਾਂ ਨੇ ਪੁੱਛਣਾ ਚਾਹੁੰਦੇ ਆ, ਬਿਨਾਂ ਨੋਟਿਸ ਤੋਂ ਉਹਨਾਂ ਨੂੰ ਕੱਢਤਾ ਕਿ ਜੇ ਤੁਸੀਂ ਪਹਿਲਾਂ ਇੰਨੇ ਮੁਲਾਜ਼ਮ ਰੱਖੇ ਕਿਉਂ ਸੀ, ਅੱਜ ਕੱਢਣੇ ਪੈ ਰਹੇ ਨੇ ਜੀ। ਪਿਛਲੇ ਸਾਲ 2-3 ਸਾਲਾਂ ਵਿੱਚ 1,500-2,000 ਮੁਲਾਜ਼ਮ ਇਹਨਾਂ ਨੇ ਰੱਖ ਲਿਆ, ਉਹ ਕੀ ਸੈਂਕਸ਼ਨ ਪੋਸਟਾਂ ਵਿੱਚ ਰੱਖਿਆ ਹੈ। ਅੱਜ ਇਸ ਹਾਊਸ ਵਿੱਚ ਲਿਆ ਕੇ ਸੈਂਕਸ਼ਨ ਪੋਸਟਾਂ ਵਧਾ ਰਹੇ ਨੇ ਜੀ, ਆਪਣੀ ਮਰਜ਼ੀ ਨਾਲ ਕੱਢ ਰਹੇ, ਆਪਣੀ ਮਰਜ਼ੀ ਨਾਲ ਰੱਖ ਰਹੇ ਨੇ। ਬਹੁਤ ਆਮ ਮੁਲਾਜ਼ਮਾਂ ਨਾਲ, ਸ਼ਹਿਰ ਦੇ ਨਾਲ ਸ਼ੋਸ਼ਣ ਹੋ ਰਿਹਾ।
ਸ਼ੋਸ਼ਣ ਹੋ ਰਿਹਾ। ਆਰ ਕੇ ਗਰਗ ਜੀ, ਤੁਸੀਂ ਚੰਡੀਗੜ੍ਹ ਤੇ ਬਹੁਤ ਤਿੱਖੀ ਨਜ਼ਰ ਰੱਖਦੇ ਨੇ, ਜਦੋਂ ਵੀ ਕੋਈ ਮੁੱਦਾ ਲੋਕਾਂ ਦਾ ਆਉਂਦਾ ਉੱਤੇ ਬੋਲਦੇ ਜੇ। ਇਹ ਕੀ ਕਾਰਨ ਸਮਝਦੇ ਤੁਸੀਂ ਵਿੱਤੀ ਸੰਕਟ 'ਚ ਕਾਰਪੋਰੇਸ਼ਨ ਦਾ ਫਸਣਾ, ਚੰਡੀਗੜ੍ਹ ਦੇ ਹੋਰ ਮੁੱਦੇ ਜਿਹੜੇ ਨੇ ਲਗਾਤਾਰ ਉਲਝੇ ਪਏ ਆ?
ਇਹ ਦੇਖੋ ਜੀ, ਇਹ ਜਿਹੜਾ ਹੁਣ ਵਿੱਤੀ ਸੰਕਟ ਦੀ ਗੱਲ ਹੈ, ਆਪਾਂ ਇਹ ਕਹਿੰਦੇ ਆ ਵੀ ਥੋੜ੍ਹੇ ਬਹੁਤ ਪੈਸੇ ਆ ਜਾਣਗੇ ਵੀ ਸੰਕਟ ਟਲ ਜਾਏਗਾ। ਇਹ ਗੱਲ ਕੋਈ ਖਾਸ ਗੱਲ ਨਹੀਂ ਹੈ। ਇਹ ਤਾਂ ਜਿੱਦਾਂ ਕੋਈ ਬਿਮਾਰ ਬੰਦਾ ਹੁੰਦਾ, ਉਹਨੂੰ ਕੋਈ ਸਟੀਰੋਇਡ ਦਾ ਇੰਜੈਕਸ਼ਨ ਦੇ ਦਿਓ ਤੇ 2 ਦਿਨ ਉਹਨੂੰ ਰਿਲੀਫ ਮਿਲ ਜਾਂਦਾ ਹੈ, ਲੇਕਿਨ ਉਹਦੀ ਬਿਮਾਰੀ ਦੂਰ ਨਹੀਂ ਹੁੰਦੀ। ਇਹਦੇ ਵਾਸਤੇ ਤਾਂ ਇਹਨਾਂ ਨੂੰ ਡਿਟੇਲ 'ਚ ਸਮਝਣ ਦੀ ਜ਼ਰੂਰਤ ਹੈ। 500 ਕਰੋੜ ਰੁਪਏ ਤੋਂ ਤੁਸੀਂ ਜ਼ੀਰੋ ਤੇ ਆ ਗਏ, ਉਹ 500 ਕਰੋੜ ਰੁਪਏ ਗਿਆ ਕਿੱਥੇ?
ਇਹਦੀ ਰਿਸਪੌਂਸਿਬਿਲਿਟੀ ਕਿਹਦੀ ਹੈ, ਕਿਹੜੇ ਸਾਲ 'ਚ? ਦੇਖੋ, ਮੈਂ ਤਾਂ ਜਿਹੜਾ ਅਕਾਊਂਟਸ ਦਾ, ਫਾਈਨੈਂਸ ਦਾ ਬੰਦਾ ਹਾਂ, ਵੀ ਹਰ ਸਾਲ ਦੀ ਬੈਲੈਂਸ ਸ਼ੀਟ ਬਣੇ, ਉਸ ਸਾਲ 'ਚ ਕਿੰਨੇ FDR ਸੀਗੀਆਂ, ਹੁਣ ਕਿੰਨੀ FDR ਹੈਗੀ, ਅਗਲੇ ਸਾਲ ਕਿੰਨੀ FDR ਹੈ, ਉਹ ਪੈਸਾ ਗਿਆ ਕਿੱਥੇ? ਦੂਸਰੀ ਗੱਲ ਹੈ, ਜਿਹੜੇ ਇੱਥੇ ਦੀ ਜਿਹੜੀ ਗਵਰਨੈਂਸ ਦਾ ਸਿਸਟਮ ਹੈ, ਡਿਊਲ ਸਿਸਟਮ ਇੱਥੇ ਚੱਲਦਾ ਹੈ। ਕਮਿਸ਼ਨਰ ਇੱਕ ਪਾਸੇ ਹੈ, ਸੈਕਟਰੀ ਲੋਕਲ ਗਵਰਨਮੈਂਟ ਇੱਕ ਪਾਸੇ ਹੈ। ਮੇਅਰ ਜਿਹੜਾ ਹੁੰਦਾ ਹੈ, ਉਹ ਪੋਲੀਟੀਕਲ ਆਦਮੀ ਆਂਦਾ ਹੈ, ਕੋਈ ਵੀ ਕਦੋਂ ਵੀ ਆਏ, ਕਿਸੇ ਪਾਰਟੀ ਦਾ, ਉਹਦਾ ਮਤਲਬ ਸਾਨੂੰ ਨਹੀਂ ਹੈ। ਮੇਅਰ ਜਿਹੜਾ ਪੋਲੀਟੀਕਲ ਆਂਦਾ ਹੈ, ਮੇਅਰ ਇੱਕ ਸਾਲ ਵਾਸਤੇ ਸਿਰਫ ਆਂਦਾ ਹੈ। ਪਹਿਲੇ 4-5 ਮਹੀਨੇ, 6 ਮਹੀਨੇ ਤਾਂ ਉਹਨੂੰ ਸਮਝਣ ਚ ਲੱਗ ਜਾਂਦੇ ਨੇ, ਆਪਣੇ ਆਪ ਨੂੰ ਜਮਾਣ ਚ ਲੱਗ ਜਾਂਦੇ ਨੇ। ਇੰਨੀ ਦੇਰ ਨੂੰ ਥੋੜੀ ਬਹੁਤ ਸਮਝ ਆਂਦੀ ਵੀ ਹੈ ਤਾਂ ਉਹ ਸਾਲ ਖਤਮ ਹੋਣ ਨੂੰ ਆ ਜਾਂਦਾ ਹੈ ਤੇ ਉਹ ਕੋਈ ਆਪਣੀ ਪਾਲਿਸੀ ਉੱਥੇ ਨਹੀਂ ਲਾਗੂ ਕਰ ਸਕਦਾ। ਆਪਾਂ ਇਹਦੀ ਇਨਕੁਆਇਰੀ ਮੰਗੀਏ, ਕੀ ਕਰੀਏ? ਕਿੰਨੇ ਲੋਕੀ ਆਡਿਟ 'ਚ ਲਗਾਤਾਰ ਇਹ ਦੱਸਿਆ ਗਿਆ ਸੀ, ਮੈਨੂੰ ਯਾਦ ਹੈ 5-6 ਸਾਲ ਪਹਿਲਾਂ ਵੀ ਆਡਿਟ ਇੱਕ ਆਇਆ ਸੀ, ਉਹਦੇ 'ਚ 2500 ਜਿਹੜੇ ਬੰਦੇ ਹੈ ਐਕਸੈਸ ਰੱਖੇ ਹੋਏ ਸੀ ਇੱਕ ਡਿਪਾਰਟਮੈਂਟ 'ਚ, ਇੱਕ ਇਕੱਲੇ ਡਿਪਾਰਟਮੈਂਟ 'ਚ। ਉਹ ਸਾਰੀ ਚੀਜ਼ਾਂ ਆਡਿਟ ਦੀ ਰਿਪੋਰਟ ਨੇ ਸਾਰੀ ਇਹਨਾਂ ਕੋਲ ਆਂਦੀ ਹੈ। ਪ੍ਰੋਜੈਕਟ ਡਿਲੇ ਹੁੰਦੇ ਹੈ, ਬੈਂਕ ਗਰੰਟੀਆਂ ਸਾਰੀਆਂ ਫੇਕ ਨਿਕਲਦੀਆਂ ਹੈ, ਠੇਕੇਦਾਰ ਜਿਹੜਾ ਹੈ ਪੈਸੇ ਲੈ ਕੇ ਭੱਜ ਜਾਂਦਾ ਹੈ, ਕਿਸੇ ਨੂੰ ਕੋਈ ਰੋਕ ਨਹੀਂ ਸਕਦੇ। ਇਹਦਾ ਮਤਲਬ ਇਹ ਹੈ ਕਿ ਇੱਥੇ ਜਿਹੜੀ ਹੈ ਰਿਸਪੌਂਸਿਬਿਲਿਟੀ ਫਿਕਸ ਕਰਨ ਵਾਲਾ ਨਾ ਤਾਂ ਕੋਈ ਅਫਸਰ ਹੈ, ਨਾ ਕੋਈ ਰਿਸਪੌਂਸਿਬਿਲਿਟੀ ਲੈਣ ਵਾਲਾ ਕੋਈ ਅਫਸਰ ਹੈ।
ਗਰਗ ਸਾਹਿਬ, ਚੰਡੀਗੜ੍ਹ ਦਾ ਪ੍ਰਸ਼ਾਸਕ ਗਵਰਨਰ ਵੀ ਹੈ ਪੰਜਾਬ ਦਾ, ਇੰਨੀ ਵੱਡੀ ਪੋਸਟ ਹੈ, ਇੱਥੇ ਚੀਫ ਸੈਕਟਰੀ ਹੈ, ਇੱਥੇ ਫਾਈਨਾਂਸ ਸੈਕਟਰੀ, ਇੱਥੇ ਹੋਮ ਸੈਕਟਰੀ ਹੈ, ਤੁਹਾਡਾ ਮਤਲਬ ਕੋਈ ਜ਼ਿੰਮੇਵਾਰ ਅਫਸਰ ਹੀ ਨਹੀਂ?
ਨਹੀਂ, ਇਹ ਕੀ ਹੁੰਦਾ ਹੈ ਕਿ ਕਈ ਵਾਰ ਕਿਆ ਹੁੰਦਾ ਹੈ ਕਿ ਅਗਰ ਆਪਣੇ ਕੰਧੇ ਦੇ ਉੱਤੇ ਜ਼ਿਆਦਾ ਬੋਝ ਲੱਦ ਹੀ ਦਿੱਤਾ ਜਾਵੇ ਨਾ, ਉਹ ਬੰਦਾ ਮਰ ਜਾਂਦਾ ਹੈ। ਹੁਣ ਸਾਡੇ ਜਿਹੜਾ ਸਿਸਟਮ ਹੈ, ਸਿਸਟਮ ਕੀ ਹੈ? ਗਵਰਨਰ ਸਾਹਿਬ ਨੇ, ਗਵਰਨਰ ਸਾਹਿਬ ਬਹੁਤ ਵੱਡੀ ਚੀਜ਼ ਹੁੰਦੀ ਹੈ, ਉਹਨਾਂ ਦੇ ਕੋਲ ਪਹੁੰਚ ਕਰਨਾ, ਉਹਨਾਂ ਨੂੰ ਮਿਲਣਾ ਜਾ ਕੇ, ਉਹ ਬੜਾ ਆਪਣੇ ਆਪ 'ਚ ਇੱਕ ਬਹੁਤ ਵੱਡਾ ਕੰਮ ਹੋ ਜਾਂਦਾ ਹੈ। ਉਹੀ ਐਡਮਿਨਿਸਟ੍ਰੇਟਰ ਹੈ, ਉਹੀ ਇਸ ਕਰਕੇ ਉਹ ਸਿਸਟਮ। ਦੂਸਰੀ ਗੱਲ, ਜਿਹੜੀ ਸਰਕਾਰ ਹੈ ਆਪਣੀ, ਮੈਨੂੰ ਇਹ ਦੱਸੋ ਕਿ ਸੈਂਟਰਲ ਗਵਰਨਮੈਂਟ ਨੇ 3 ਜਨਵਰੀ ਨੂੰ ਇੱਕ ਨੋਟੀਫਿਕੇਸ਼ਨ ਇਸ਼ੂ ਕੀਤੀ ਕਿ ਚੰਡੀਗੜ੍ਹ 'ਚ 6 ਅਫਸਰ ਹੋਣਗੇ IAS officer. ਕਿਉਂ ਹੁਣ ਤੇ ਲਾਗੂ ਨਹੀਂ ਹੋਇਆ ਉਹ? ਕਿਉਂ ਨਹੀਂ 6 ਅਫਸਰ ਲਾਗੂ ਹੋਏ? ਉੱਥੇ ਡਿਸਕ੍ਰਾਈਬ ਕੀਤਾ ਹੋਇਆ ਵੀ ਇਹ ਅਫਸਰ ਹੋਣਗੇ ਇੱਥੇ, ਚੇਂਜ ਕਿਉਂ ਨਹੀਂ ਕਰਿਆ? ਚੰਡੀਗੜ੍ਹ 'ਚ ਸੈਂਟਰ ਗਵਰਨਮੈਂਟ ਦੀ ਜਿਹੜੀ ਪਾਲਿਸੀ ਆਂਦੀ ਹੈ, ਉਹ ਲਾਗੂ ਹੁੰਦੇ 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 ਇੰਨਾ ਦੇਰ ਹੁੰਦਾ ਕਿ ਉਹ ਆਲੂ ਦਾ ਉੱਲੂ ਬਣ ਜਾਂਦਾ ਹੈ। ਤੇ ਇਸੇ ਕਰਕੇ ਸਾਰੀ ਫਿਕਸ ਨਹੀਂ ਹੁੰਦੀ, ਕੋਈ ਰਿਸਪੌਂਸਿਬਿਲਿਟੀ ਫਿਕਸ ਨਹੀਂ ਹੋ ਰਹੀ। ਰਿਸਪੌਂਸਿਬਿਲਿਟੀ ਫਿਕਸ ਜਦੋਂ ਤੱਕ ਨਹੀਂ ਹੋਏਗੀ, ਇਹ ਚੱਲਦਾ ਰਹੇ। ਤੀਸਰੀ ਜੋ ਇੰਪੋਰਟੈਂਟ ਗੱਲ ਹੈ, ਮੈਨੂੰ ਇਹ ਦੱਸੋ, ਅੱਜ ਦੀ ਡੇਟ 'ਚ ਮਿਊਨਿਸਪਲ ਕਾਰਪੋਰੇਸ਼ਨ ਚਲਾਉਣ ਦਾ ਐਕਸਪੀਰੀਅੰਸ ਕਿਹੜੇ ਅਫਸਰ ਨੂੰ ਹੈ?
ਇੱਕ ਅਫਸਰ ਨੂੰ ਦੱਸੋ ਕਿ ਇਸ ਅਫਸਰ ਨੇ ਹਰਿਆਣਾ 'ਚ ਜਾਂ ਪੰਜਾਬ 'ਚ ਜਾਂ ਦਿੱਲੀ 'ਚ ਉੱਥੇ ਮਿਊਨਿਸਪਲ ਕਾਰਪੋਰੇਸ਼ਨ ਚਲਾਈ, ਕਿਉਂਕਿ ਮਿਊਨਿਸਪਲ ਕਾਰਪੋਰੇਸ਼ਨ ਨੂੰ ਚਲਾਉਣਾ ਆਪਣੇ ਆਪ 'ਚ ਇੱਕ ਅਲੱਗ ਐਕਸਪੀਰੀਅੰਸ ਹੈ। ਆਈਏਐਸ ਆਫੀਸਰ ਐਡਮਿਨਿਸਟ੍ਰੇਟਿਵ ਆਫੀਸਰ ਹੁੰਦਾ ਹੈ, ਉਹ ਆਪਣਾ ਐਡਮਿਨਿਸਟ੍ਰੇਸ਼ਨ ਚਲਾਉਂਦਾ ਹੈ, ਲੇਕਿਨ ਮਿਊਨਿਸਪਲ ਕਾਰਪੋਰੇਸ਼ਨ ਨੂੰ ਚਲਾਉਣ ਦੇ ਵਾਸਤੇ ਇੱਕ ਅਲੱਗ ਐਕਸਪੀਰੀਅੰਸ ਹੈ। ਮੈਨੂੰ ਯਾਦ ਹੈ, 5-7 ਸਾਲ ਪਹਿਲਾਂ ਮੈਂ ਇੱਕ ਅੱਛੇ ਅਫਸਰ ਨਾਲ ਮੇਰੀ ਗੱਲ ਹੋਈ ਸੀ। ਉਹਨਾਂ ਦਾ 12-14 ਸਾਲ ਰੁਪਏ ਦਾ ਸਾਲ ਦਾ ਮਿਊਨਿਸਪਲ ਕਾਰਪੋਰੇਸ਼ਨ ਦਾ ਚਲਾਉਣ ਦਾ ਐਕਸਪੀਰੀਅੰਸ ਸੀਗਾ। ਉਹਨਾਂ ਦੇ ਟਾਈਮ 'ਚ ਮਿਊਨਿਸਪਲ ਕਾਰਪੋਰੇਸ਼ਨ 'ਚ ਕਾਫੀ ਚੇਂਜਸ ਉਹਨਾਂ ਨੇ ਕਰਵਾਈਆਂ ਆਪਣੇ ਐਕਸਪੀਰੀਅੰਸ ਨਾਲ। ਅੱਜ ਦੀ ਡੇਟ 'ਚ ਹੈ ਹੀ ਨਹੀਂ। ਕਿਸੇ ਨੂੰ ਪੁੱਛੋ, ਕਿਸ ਨੂੰ ਮਿਊਨਿਸਪਲ ਕਾਰਪੋਰੇਸ਼ਨ ਚਲਾਉਣ ਦਾ ਐਕਸਪੀਰੀਅੰਸ ਹੈ? ਤਾਂ ਹੀ ਇਹ ਕਿੱਦਾਂ ਠੀਕ ਹੋਏਗਾ? ਜਿਹੜੀ ਇਹ ਸੰਕਟ ਪੈਦਾ ਹੋਇਆ ਹੈ, ਉਹ ਮਨਮਰਜ਼ੀ ਨਾਲ ਹੋਇਆ। ਜਿਹਦੀ ਜੀ ਕਰਿਆ ਉਹਨੂੰ ਆਊਟਸੋਰਸ ਰੱਖ ਲਓ, ਬੰਦੇ ਰੱਖ ਲਓ, ਕੁਛ ਵੀ ਕਰ ਲਓ। ਕਿੰਨੇ ਬੰਦੇ ਕੰਮ ਕਰਦੇ ਕਰਦੇ ਸੀ, ਕਿੰਨੇ ਬੰਦੇ ਐਬਸੈਂਟ ਰਹਿੰਦੇ ਸੀ, ਕਿੰਨੇ ਬੰਦੇ ਘਰ ਬੈਠ ਕੇ ਸੀ, ਕਿੰਨੇ ਬੰਦੇ ਸੀਗੇ ਹੀ ਨਹੀਂ। ਆਡਿਟ ਰਿਪੋਰਟਾਂ ਜਿਹੜੀ ਅੱਜ ਵੀ ਇੱਕ ਅਖਬਾਰ 'ਚ ਆਇਆ, ਆਡਿਟ ਰਿਪੋਰਟਾਂ ਆ ਜਾਂਦੀਆਂ ਨੇ, ਲੇਕਿਨ ਆਡਿਟ ਰਿਪੋਰਟ ਨੂੰ ਪੜ੍ਹਦਾ ਕੌਣ ਹੈ? ਇਹ ਚੀਜ਼ ਦੇਖੋ, ਜਦੋਂ ਤੇ ਇਹ ਸਾਰੀ ਚੀਜ਼ਾਂ ਨੂੰ ਠੀਕ ਤਰ੍ਹਾਂ ਅਸੀਂ ਉਹ ਨਹੀਂ ਕਰਾਂਗੇ, ਇਹ ਵਿੱਤ ਸੰਕਟ ਇੱਕ ਦਿਨ ਦਾ ਨਹੀਂ ਹੈ, ਇਹ ਤਾਂ ਚੱਲਦਾ ਰਹੂਗਾ।
ਚੱਲਦਾ ਰਹੂਗਾ। ਮੁਕੇਸ਼ ਗੋਇਲ ਜੀ, ਤੁਸੀਂ ਚੰਡੀਗੜ੍ਹ ਬੂਥ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਦੇ, ਤੁਸੀਂ ਬਹੁਤ ਕੁਝ ਦੇਖਿਆ ਹੋਊਗਾ ਦੌਰ ਸਾਰਾ। ਆਪਾਂ ਸੈਕਟਰ 17 'ਚ ਹੀ ਖੜੇ ਆ, ਤੁਸੀਂ ਆਲੇ ਦੁਆਲੇ ਦੇਖੋ ਕਿੰਨਾ ਗੰਦਗੀ ਵਾਲਾ ਮਾਹੌਲ ਆ, ਸਫਾਈ ਖਤਮ ਹੋ ਗਈ। ਇੱਕ ਦਿਨ ਸੀ ਜਦੋਂ ਕਹਿੰਦੇ ਸੀ ਵੀ ਚੰਡੀਗੜ੍ਹ ਚੱਲ ਜਾਓ, ਤੁਹਾਨੂੰ ਕੋਈ ਮੱਖੀ ਨਹੀਂ ਦਿਸੂਗੀ, ਮਤਲਬ ਇਹ ਕਿਹਾ ਜਾਂਦਾ ਸੀ। ਹੁਣ ਸਾਰਾ ਕੁਝ ਹੀ ਚੇਂਜ ਹੋ ਗਿਆ। ਦੂਸਰੇ ਪਾਸੇ ਇਹ ਵੀ ਕਹਿੰਦੇ ਸਾਡੇ ਕੋਲ ਹੁਣ ਪੈਸੇ ਹੀ ਨਹੀਂ ਰਹੇ। ਇਹਦਾ ਕਾਰਨ ਕੀ ਸਮਝਦੇ ਤੁਸੀਂ?
ਸਰ, ਜੋ ਲੋਕਾਂ ਦਾ ਵਿਚਾਰ ਹੈ ਨਾ, ਲੋਕ ਹੁਣ ਕਹਿੰਦੇ ਜੀ, ਪੋਲੀਟੀਸ਼ੀਅਨ ਕਹਿੰਦੇ ਲੋਕ ਐਜੀਟੇਸ਼ਨ 'ਚ ਨਹੀਂ ਆਉਂਦੇ। ਅੱਜ ਦੀ ਜਨਤਾ ਜਿਹੜੀ ਹੈਗੀ ਹੈ ਸ਼ਹਿਰ ਦੀ, ਉਹ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੀ ਹੈ ਵੀ ਅਸੀਂ ਕਿਸ ਤੇ ਵਿਸ਼ਵਾਸ ਕਰੀਏ, ਕਿਉਂਕਿ ਇਹ ਜਿੰਨੀ ਵੀ ਪੋਲੀਟੀਕਲ ਪਾਰਟੀਆਂ ਹੈ, ਉਦੋਂ ਐਕਸ਼ਨ ਲੈਂਦੀਆਂ ਜਦੋਂ ਲਾਗੂ ਹੋ ਜਾਂਦਾ ਹੈ। ਵੀ ਜਦੋਂ ਲਾਗੂ ਨਹੀਂ ਹੋਇਆ ਜਾਂ ਅੱਜ ਤੱਕ ਪਿਛਲੇ 3 ਸਾਲਾਂ 'ਚ ਕਿੰਨੀ ਐਸੀ ਐਡਮਿਨਿਸਟ੍ਰੇਸ਼ਨ ਦੀ ਨੋਟੀਫਿਕੇਸ਼ਨਸ ਹੈਗੀਆਂ ਜਿਹੜੀ ਪੋਲੀਟੀਕਲ ਪਾਰਟੀਆਂ ਨੇ ਧਰਨਾ ਦੇ ਕੇ, ਐਜੀਟੇਸ਼ਨ ਕਰਕੇ ਅਮੈਂਡ ਕਰਾਈਆਂ ਹੋਣ ਜਾਂ ਕੈਂਸਲ ਕਰਾਈਆਂ ਹੋਣ। ਇਸ ਕਰਕੇ ਲੋਕਾਂ ਨੇ ਇੱਧਰ ਇੰਟਰਸਟ ਲੈਣਾ ਬੰਦ ਕਰਤਾ ਔਰ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਲੋਕਾਂ ਦੇ ਇਹ ਹਾਲ ਕੀਤਾ ਹੈ ਵੀ ਜੇ ਘਰ 'ਚ ਟੋਟਾ ਆ ਗਿਆ ਤਾਂ ਆਪਣੇ ਨਿਆਣੇ ਕੁੱਟਣੇ ਸ਼ੁਰੂ ਕਰ ਦਿਓ, ਵੀ ਉਸ ਤੇ ਜਿਹੜੇ ਮਰਜ਼ੀ ਟੈਕਸ ਲਾਈ ਜਾਓ। ਵੀ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਜੇ ਤੁਸੀਂ ਤਿੰਨ ਗੁਣਾ ਟੈਕਸ ਕਰਤੇ ਤਾਂ ਕਿਆ ਤੁਹਾਡਾ ਜਿਹੜਾ ਵਿੱਤੀ ਸੰਕਟ ਆ ਉਹ ਖਤਮ ਹੋ ਗਿਆ? ਮੇਰੇ ਖਿਆਲ ਤਾਂ ਤਨਖਾਹਾਂ ਵੀ ਨਹੀਂ ਪੂਰੀ ਹੋਈਆਂ ਤੇ ਹੁਣ ਇੱਕ ਸਾਹ ਲੈਣ ਦਾ ਟੈਕਸ ਰਹਿ ਗਿਆ ਹੈਗਾ ਵੀ ਪਾਰਕ 'ਚ ਜੇ ਸਵੇਰੇ ਸ਼ਾਮੀ ਬਜ਼ੁਰਗ ਸੈਰ ਕਰਦੇ, ਉਹਨਾਂ ਦੀ ਪਰਚੀ ਕੱਟਣੀ ਸ਼ੁਰੂ ਕਰ ਦਿਓ। ਔਰ ਇਹ ਟੈਕਸ ਲਗਾਉਣ ਦੇ ਨਾਲ ਇਹਨਾਂ ਦਾ ਵਿੱਤੀ ਸੰਕਟ ਨਹੀਂ ਖਤਮ ਹੋਣਾ। ਸਭ ਤੋਂ ਪਹਿਲਾਂ ਇਹਨਾਂ ਨੂੰ ਆਪਣੇ ਖਰਚਿਆਂ ਤੇ ਕੰਟਰੋਲ ਕਰਨਾ ਪੈਣਾ ਹੈ। ਹੁਣ ਅਗਰ ਮੰਨ ਲਓ ਇਹ ਇੱਧਰ ਉੱਧਰ ਭੀਖ ਮੰਗ ਰਹੇ ਹੈ ਕਟੋਰਾ ਲੈ ਕੇ, ਮੈਨੂੰ ਨਹੀਂ ਕਹਿਣਾ ਚਾਹੀਦਾ ਵੀ ਇਹਨਾਂ ਦੇ ਹੀ ਹਾਊਸ ਦੇ ਅੰਦਰ ਇੱਕ ਏਜੰਡਾ ਪਾਸ ਹੋਇਆ ਸੀਗਾ 2 ਸਾਲ ਪਹਿਲਾਂ ਸੈਕਟਰ 23 ਦੇ ਅੰਦਰ ਮਾਰਕੀਟ ਹੈਗੀ ਹੈ, ਪ੍ਰਗਤੀ ਮਾਰਕੀਟ ਹੈਗੀ ਹੈ, ਉਹਦੇ 'ਚ ਅੱਧੇ ਬੂਥ ਐਡਮਿਨਿਸਟ੍ਰੇਸ਼ਨ ਨੇ ਅਲਾਟ ਕੀਤੇ ਹੋਏ ਆ, ਅੱਧੇ ਕਿਰਾਏ ਤੇ ਹੈ। ਤੇ ਉਹ ਐਡਮਿਨਿਸਟ੍ਰੇਸ਼ਨ ਨੇ ਬੂਥ ਇਹਨਾਂ ਨੂੰ ਦੇ ਦਿੱਤੇ ਸੀ ਐਮਸੀ ਨੂੰ ਵੀ ਇਹਦਾ ਕਿਰਾਇਆ ਤੁਸੀਂ ਲੈ ਲਓ। ਤੇ ਇਹਨਾਂ ਨੇ ਕੀ ਕੀਤਾ ਸੀ ਵੀ ਉਹਦਾ ਪਹਿਲਾਂ 5-700 ਰੁਪਏ ਕਿਰਾਇਆ ਸੀ ਤੇ ਉਹਦਾ 15-20 ਹਜ਼ਾਰ ਕਿਰਾਇਆ ਕਰਤਾ ਸੀ, ਜਿਹਦੇ ਕਰਕੇ ਉਹਨਾਂ ਨੇ ਐਜੀਟੇਸ਼ਨ ਵੀ ਕੀਤੀ ਤੇ ਹਾਊਸ ਵਿੱਚ ਇਹ ਵਾਰਡ ਨੰਬਰ 17 ਦੇ ਜਿਹੜੇ ਕਾਉਂਸਲਰ ਉਹਨੇ ਮੁੱਦਾ ਚੱਕਿਆ ਤੇ ਅਲਾਟਮੈਂਟ ਦੀ ਗੱਲ ਹੋਈ ਸੀ ਵੀ ਇਹਨਾਂ ਨੂੰ ਵੀ ਅਲਾਟਮੈਂਟ ਕਰ ਦਿੱਤੀ ਜਾਏ। ਔਰ ਮੈਂ ਕਹਿੰਦਾ ਇਹ ਬਹੁਤ ਵਧੀਆ ਚੀਜ਼ ਆ, ਪਾਸ ਵੀ ਹੋ ਗਿਆ ਸੀ ਏਜੰਡਾ ਇਹਨਾਂ ਦਾ। ਜੇ ਪਾਸ ਹੋ ਗਿਆ ਸੀ, ਜੇ 40 ਬੂਥ ਤੁਸੀਂ ਉੱਥੇ ਉਹਨਾਂ ਨੂੰ ਅਲਾਟ ਕਰ ਦੋ, ਤੁਹਾਡੇ ਕੋਲ ਵਿੱਤੀ ਸੰਕਟ ਖਤਮ, ਤੁਹਾਡੇ ਕੋਲ 100, 125, 150 ਕਰੋੜ ਰੁਪਏ ਆ ਜਾਊਗਾ। ਔਰ ਜਿੰਨਾ ਤੁਸੀਂ ਕਿਰਾਇਆ ਮੰਗ ਰਹੇ ਹੋ, ਓਨਾ ਤੁਹਾਡਾ ਗਰਾਊਂਡ ਰੈਂਟ ਬਣ ਜਾਣਾ। ਤੁਸੀਂ ਕਿਹੜਾ ਅਹਿਸਾਨ ਕਰ ਰਹੇ ਹੋ ਉਹਨਾਂ ਤੇ? ਪਬਲਿਕ ਵੀ ਖੁਸ਼, ਤੁਹਾਡਾ ਵਿੱਤੀ ਸੰਕਟ ਵੀ ਠੀਕ। ਉਸ ਤੋਂ ਇਲਾਵਾ ਚੰਡੀਗੜ੍ਹ ਦੇ ਅੰਦਰ ਤਕਰੀਬਨ 2100 ਪਾਰਕ ਹੈਗਾ। ਇਹ ਪਾਰਕਾਂ ਤੇ ਸਕੁਅਰ ਫੀਟ ਦੇ ਹਿਸਾਬ ਨਾਲ ਮੇਨਟੇਨੈਂਸ ਚਾਰਜ ਦੇ ਰਿਹਾ। ਕਿਉਂ ਦੇ ਰਹੇ ਵੀ? ਬਥੇਰੀ ਕੰਪਨੀਆਂ ਹੈਗੀ ਜਿਹੜੀ ਕਹਿੰਦੀ ਅਸੀਂ ਐਡਵਰਟਾਈਜ਼ਮੈਂਟ ਕਰਨੀ ਹੈ, ਜਿਵੇਂ ਤੁਸੀਂ ਚੌਂਕ ਦਿੱਤੇ ਹੋਏ ਆ, ਪਾਰਕ ਵੀ ਦੇ ਦਿਓ, ਕਰੋੜੋਂ ਰੁਪਏ ਮਹੀਨਾ ਤੁਹਾਡਾ ਉੱਥੋਂ ਬਚਦਾ ਹੈਗਾ। ਇਹ ਜਿੰਨੇ ਵਾਸ਼ਰੂਮ ਹੈਗੇ ਆ, ਇਹ ਸਾਰੇ ਕੌਂਸਲਰਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਦਵਾਏ ਹੋਏ ਆ ਪੈਸੇ ਖਾਣ ਲਈ। ਤੁਸੀਂ ਕਿਉਂ ਦਿੰਦੇ ਹੋ? ਐਡਵਰਟਾਈਜ਼ਮੈਂਟ ਕੰਪਨੀ ਨੂੰ ਦਿਓ, ਉਹ ਲਗਾਏਗੀ, ਆਪੇ ਮੇਨਟੇਨ ਕਰੇਗੀ, ਤੁਹਾਡਾ ਕਰੋੜੋਂ ਰੁਪਏ ਉੱਥੋਂ ਬਚਦਾ ਹੈਗਾ। ਜਿਹੜਾ ਤੀਜਾ ਰੋਡ ਟੈਕਸ ਹੈਗਾ, ਇਹ ਸਾਰਾ ਐਡਮਿਨਿਸਟ੍ਰੇਸ਼ਨ ਨੂੰ ਜਾਂਦਾ ਹੈਗਾ। ਮੇਨਟੇਨੈਂਸ ਤਾਂ ਕਰ ਰਹੀ ਹੈ ਐਮਸੀ, ਟੈਕਸ ਖਾ ਰਹੀ ਹੈ ਐਡਮਿਨਿਸਟ੍ਰੇਸ਼ਨ। ਕਿਉਂ ਬਈ? ਉਹ ਐਡਮਿਨਿਸਟ੍ਰੇਸ਼ਨ ਨੂੰ ਦੇ ਦਿਓ ਵੀ ਇਹ ਰੋਡ ਤੁਸੀਂ ਮੇਨਟੇਨ ਕਰ ਲਓ। ਲੇਕਿਨ ਜਿੱਦਾਂ ਸਾਡੇ ਸਟੇਟ ਦੇ ਅੰਦਰ ਕੈਗ ਰਿਪੋਰਟ ਬਣਦੀ ਹੈ, ਚੰਡੀਗੜ੍ਹ ਇਹਨਾਂ ਨੂੰ ਸਾਰਿਆਂ ਨੂੰ ਪਤਾ ਅਫਸਰਾਂ ਨੂੰ ਵੀ ਸਾਨੂੰ ਪੁੱਛਣ ਵਾਲਾ ਕੋਈ ਨਹੀਂ ਹੈ। 3 ਸਾਲ ਆਪਣੇ ਮਜ਼ੇ ਮਾਰੋ, ਜੋ ਮਨ ਕਰਦਾ ਕਰੋ, ਉਸ ਤੋਂ ਬਾਅਦ ਚੱਲ ਜਾਓ। ਲੋਕਲ ਕਿਸੇ ਦੀ ਹਿੰਮਤ ਹੈ ਨਹੀਂ, ਸੈਂਟਰ ਗਵਰਨਮੈਂਟ ਕੋਲ ਸਮੇਂ ਨਹੀਂ ਹੈ। ਤੇ ਇਹ ਤਾਂ ਸੈਂਟਰ ਗਵਰਨਮੈਂਟ ਕਿਤੇ ਨਾ ਕਿਤੇ ਅਗਰ ਸੈਂਟਰ ਗਵਰਨਮੈਂਟ ਫੰਡ ਨਹੀਂ ਦੇ ਰਹੀ, ਮੈਂ ਤਾਂ ਇਹ ਮੰਨਦਾ ਉਹਦਾ ਕਾਰਨ ਵੀ ਹੈ, ਉਹਦੇ ਕੋਲ ਰਿਪੋਰਟ ਚੱਲ ਗਈ ਵੀ ਜਿੰਨੇ ਨਿਕ ਬੇਕਰ ਦੇ ਕੇਕ ਖਾਦੇ ਆ ਉਹ ਨਿਕਲਣੇ ਵਿੱਚੋਂ, ਵੀ ਲੋਕਾਂ ਦੇ ਪੈਸਿਆਂ ਦੇ ਨਾਲ ਤੁਸੀਂ ਪਾਰਟੀਆਂ ਕਰਕੇ ਨਿਕ ਬੇਕਰ ਦੀ ਬੇਕਰੀ ਮੰਗਾਉਂਦੇ ਹੋ, ਵੀ ਤੁਹਾਡੇ ਪਿਓ ਦੇ ਪੈਸੇ ਥੋੜ੍ਹਾ ਹੈਗੇ ਆ। ਇਹ ਚੀਜ਼ਾਂ ਪਹਿਲਾਂ ਲੋਕ ਅਵੇਅਰ ਨਹੀਂ ਸੀ, ਹੁਣ ਸ਼ਹਿਰ ਦੀ ਜਨਤਾ ਨੂੰ ਇੱਕ ਇੱਕ ਚੀਜ਼ ਬਾਰੇ ਪਤਾ ਹੈ ਔਰ ਇੱਕ ਇੱਕ ਚੀਜ਼ ਦਾ ਹਿਸਾਬ ਲਿੱਤਾ ਜਾਏਗਾ। ਔਰ ਇਸੀ ਕਰਕੇ ਸੈਂਟਰ ਗਵਰਨਮੈਂਟ ਇਹਨਾਂ ਦੇ ਨਾਲ ਸਟੈਂਡ ਨਹੀਂ ਲੈ ਰਹੀ। ਔਰ ਇਹ ਮੈਨੂੰ ਤੇ ਡਾਊਟ ਵੀ ਹੈ ਕਿ ਪਤਾ ਨਹੀਂ ਕਦੋਂ ਇਹਨਾਂ ਦੀ ਇਨਕੁਆਇਰੀ ਨਾ ਖੁੱਲ ਜੇ।
ਇਨਕੁਆਇਰੀ ਖੁੱਲ ਸਕਦੀ ਹੈ। ਤਾਂ ਸਾਡੇ ਨਾਲ ਵਰਿੰਦਰ ਗੁਲੇਰੀਆ ਹੀ ਨੇ, ਸੈਕਟਰ 17 ਦੇ ਪ੍ਰੈਜ਼ੀਡੈਂਟ। ਗੁਲੇਰੀਆ ਸਾਹਿਬ, ਪਹਿਲਾਂ ਤੇ ਦੱਸੋ ਸੈਕਟਰ 17 ਦਾ ਕੀ ਹਾਲ ਚਾਲ ਹੈ?
ਸੈਕਟਰ 17 ਦਾ ਸਰ ਇੰਨਾ ਕੁ ਮਾੜਾ ਹਾਲ ਹੈ ਕਿ ਮਾੜਾ ਹਾਲ ਇਸ ਤਰ੍ਹਾਂ ਹੈ,
ਮਾੜਾ ਹਾਲ ਹੈ। ਸੈਕਟਰ 17 ਨੂੰ ਤਾਂ ਕਹਿੰਦੇ ਵੀ ਇਹ ਚੰਡੀਗੜ੍ਹ ਦਾ ਦਿਲ ਹੈ।
ਕਿਸੇ ਟਾਈਮ ਕਹਿੰਦੇ ਸੀਗੇ, ਉਹ ਸਾਡੇ ਬਜ਼ੁਰਗ ਹੁੰਦੇ ਸੀਗੇ, ਉਹਨਾਂ ਦੇ ਟਾਈਮ ਸੀਗਾ। ਅੱਜ ਪੋਜੀਸ਼ਨ ਇਹ ਹੈ ਕਿ ਵੀ ਇਹ ਮੇਰੇ ਨਾਲ ਦੁਕਾਨ ਦੇ ਸਾਹਮਣੇ ਨਾ ਦੋ ਬੋਰੀ ਸੀਮਿੰਟ ਲੱਗਣੀ ਹੈ। ਜਦੋਂ ਇਹ ਲਾਈਟਾਂ ਲਗਾਈਆਂ ਸੀਗੀਆਂ, ਉਹ ਇਹਨਾਂ ਕੋਲ ਦੋ ਬੋਰੀ ਲਗਾਉਣ ਦੇ ਪੈਸੇ ਵੀ ਨਹੀਂ ਹੈਗੇ ਆ।
ਮੈਂ ਮੀਡੀਆ 'ਚ ਵੀ ਦਿੱਤਾ ਸੀਗਾ, ਹਾਂਜੀ ਹੋ ਜਾਏਗਾ ਜੀ, ਜੇਈ ਸਾਹਿਬ ਵੀ ਆਏ ਸੀਗੇ, ਲੇਕਿਨ ਉਹ ਅਜੇ ਦੋ ਬੋਰੀ ਸੀਮਿੰਟ ਦਾ ਇਸ ਤੋਂ ਮਾੜੇ ਭਾਗੇ ਕਿਆ ਹੋ ਸਕਦਾ? ਇਹ ਤਾਂ ਪਿੰਡਾਂ 'ਚ ਵੀ ਵਿਚਾਰਾ ਸਰਪੰਚ ਵੀ ਲਾ ਦਿੰਦਾ ਹੈ। ਤੇ ਦੂਜੀ ਗੱਲ ਇਹ ਹੈ ਵੀ ਆ ਸਾਡੇ ਇੱਥੇ ਇੱਕ ਬੂਥ ਬਣਾਏ ਸੀਗੇ ਇਹਨਾਂ ਨੇ, ਵੇਸਟ ਆਫ ਮਨੀ। ਇਹ ਤੁਸੀਂ ਕਹਿ ਰਹੇ ਹੋ ਨਾ ਪੈਸਾ ਕਿੱਥੇ ਜਾਂਦਾ ਹੈ, ਪੈਸਾ ਇਦਾਂ ਗਿਆ ਹੈ, ਅਨਨੈਸੈਸਰੀ ਇਹਨਾਂ ਨੇ ਪੈਸੇ ਲਗਾਏ ਹੈ। ਆ ਪੁਲ ਦੇ ਥੱਲੇ ਇਹਨਾਂ ਨੇ 17 ਏ ਦੇ ਵਿੱਚ ਬੂਥ ਬਣਾਇਆ। ਉਹ ਅੱਜ ਤੱਕ ਜੇ ਕਿਤੇ 2000 ਰੁਪਏ ਕਿਰਾਏ ਤੇ ਵੀ ਦੇ ਦਿੰਦੇ ਤਾਂ ਵੀ ਇਹਨਾਂ ਨੂੰ ਸਾਡਾ ਲੱਖ 2-4 ਲੱਖ ਰੁਪਈਆ ਮਹੀਨੇ ਦਾ ਆਉਣਾ ਸੀਗਾ। ਰੈਵਨਿਊ ਤਾਂ ਇੱਦਾਂ ਇਕੱਠਾ ਹੋਣਾ, ਇਹਦਾ ਇਗਨੋਰ ਕੀਤਾ ਹੋਇਆ ਇਹਨਾਂ ਨੇ। ਇਹਨਾਂ ਨੂੰ ਪਤਾ ਹੀ ਨਹੀਂ ਹੈ ਸਾਡੀਆਂ ਪ੍ਰਾਪਰਟੀਆਂ ਕਿੱਥੇ ਪਈਆਂ, ਕਿੱਥੋਂ ਸਾਨੂੰ ਕਿਰਾਏ ਆਣੇ ਆ, ਕਿੱਥੋਂ ਸਾਨੂੰ ਅਰਨਿੰਗ ਦੇ ਸਾਧਨ ਹੈਗੇ ਆ, ਉਹ ਕਿਸੇ ਵੱਲ ਤੇ ਧਿਆਨ ਨਹੀਂ ਹੈਗਾ। ਉਹ ਬਸ ਮੇਅਰ ਬਣਾਉਣਾ, ਆਪਣਾ ਮੇਅਰ ਬਣਾਉਣਾ ਹੈ ਪਾਰਟੀਆਂ ਨੇ ਕਿ ਮੇਰੀ ਪਾਰਟੀ ਦਾ ਬਣਨਾ ਚਾਹੀਦਾ। ਲੇਕਿਨ ਜਦੋਂ ਰੈਵਨਿਊ ਦੀ ਗੱਲ ਆਉਂਦੀ ਹੈ ਤੇ ਡਿਵੈਲਪਮੈਂਟ ਦੀ ਗੱਲ ਆਉਂਦੀ ਹੈ ਤੇ ਇਹਨਾਂ ਨੂੰ ਕੋਈ ਪਤਾ ਨਹੀਂ, ਐਕਸਪੀਰੀਅੰਸ ਹੀ ਨਹੀਂ ਹੈਗਾ, ਬਿਲਕੁਲ ਹੀ ਐਕਸਪੀਰੀਅੰਸ ਅਨ ਐਕਸਪੀਰੀਅੰਸ ਵਾਲੇ ਬੰਦੇ ਆ ਇਹ। ਉਹ ਇਹ ਗਰਗ ਸਾਹਿਬ ਨੇ ਬੜਾ ਵਧੀਆ ਕਿਹਾ, ਮੈਂ ਤਾਂ ਅਫਸਰਾਂ ਨੂੰ ਵੀ ਠਾਉਂਦਾ ਇਸ ਬਾਰੇ 'ਚ, ਕਿਉਂਕਿ ਜਿਸ ਅਫਸਰ ਨੂੰ ਪਤਾ ਹੀ ਨਹੀਂ ਹੈਗਾ ਕਿ ਡਿਵੈਲਪਮੈਂਟ ਕੀ ਹੁੰਦੀ ਹੈ, ਕਿੱਥੇ ਪੈਸਾ ਲੱਗਣਾ ਹੈਗਾ, ਅਨਨੈਸੈਸਰੀ ਤੁਸੀਂ ਇੱਧਰ ਪੈਸੇ ਲਗਾਈ ਆ ਰਹੇ ਹੋ, ਜਿੱਥੇ ਨਹੀਂ ਜ਼ਰੂਰਤ ਹੈ ਤੁਸੀਂ ਉੱਥੇ ਪੈਸੇ ਲਗਾਈ ਆ ਰਹੇ ਹੋ। ਜਿੱਥੇ ਲੋਕ ਤੁਸੀਂ ਟੈਕਸ ਤੇ ਟੈਕਸ ਲਗਾਈ ਹੋਗੇ, ਉਹਦਾ ਤਾਂ ਹੱਲ ਨਹੀਂ ਹੈ ਨਾ। ਹੱਲ ਤਾਂ ਅਫਸਰ ਨੂੰ ਲੱਭਣਾ ਪੈਣਾ, ਐਕਸਪੀਰੀਅੰਸ ਵਾਲਾ ਇੱਥੇ ਜਿਹੜਾ ਹੈਗਾ ਕਮਿਸ਼ਨਰ ਆਉਣਾ ਚਾਹੀਦਾ, ਜਿਹਨੂੰ ਪਤਾ ਹੋਵੇ, ਸਮਝ ਹੋਵੇ ਕਾਰਪੋਰੇਸ਼ਨ ਕਿੱਦਾਂ ਚਲਾਈਦੀ ਹੈ। ਮੈਂ ਬਿਲਕੁਲ ਐਗਰੀ ਹੈ ਗਰਗ ਸਾਹਿਬ ਨਾਲ, ਇਹ ਹੀ ਹੱਲ ਹੈ ਇਹਦਾ। ਬਾਕੀ ਪੋਲੀਟੀਕਲ ਪਾਰਟੀਆਂ ਹੈਗੀਆਂ, ਕਾਂਗਰਸ ਦੇ ਕੋਲ ਵੀ ਇਹਨਾਂ ਕੋਲ ਆਪੋਜੀਸ਼ਨ ਹੈਗੀ ਹੈ, ਇਹਨਾਂ ਕੋਲ ਵੀ ਇਹਨਾਂ ਕੋਲ ਹੈ ਨਹੀਂ ਬੰਦੇ ਵੀ ਜਿਹੜੇ ਹੈ ਇਹਨਾਂ ਤੋਂ ਪਾਸ ਕਰਾ ਲੈਣਾ। ਬੀਜੇਪੀ ਕੋਲ ਆਪਣਾ ਪੂਰਾ ਬਹੁਮਤ ਹੈਗਾ ਤੇ ਬੀਜੇਪੀ ਵੀ ਹੁਣ ਤੁਹਾਨੂੰ ਪਤਾ ਹੀ ਹੈ ਸੈਂਟਰ ਦੇ ਤੱਕੀ ਆ ਰਹੀ ਹੈ, ਉਹ ਸੈਂਟਰ 'ਚ ਪੈਸਾ ਆਊਗਾ ਤਾਂ ਡਿਵੈਲਪਮੈਂਟ ਕਰਾਏਗੀ। ਲੇਕਿਨ ਅਸਲੀ ਮੁੱਦਾ ਜਿਹੜਾ ਹੈਗਾ, ਆਪਾਂ ਰੈਵਨਿਊ ਕਿੱਥੋਂ ਕਰੀਏ ਇਕੱਠਾ, ਉਹਨੂੰ ਮੇਨ ਮੁੱਦਾ ਉਹ ਹੈ।
ਵੱਡਾ ਸਵਾਲ ਹੈ। ਦਿਲਾਵਰ ਸਿੰਘ ਜੀ, ਕਿਵੇਂ ਲੱਗਦਾ ਤੁਹਾਨੂੰ, ਕੀ ਬਣੂਗਾ ਚੰਡੀਗੜ੍ਹ ਦਾ?
धन्यवाद। मैं कांग्रेस पार्टी चंडीगढ़ से प्रवक्ता भी हूँ और मेरी वाइफ निर्मला देवी वार्ड नंबर 28 से काउंसलर है। ਪਿੰਡਾਂ ਕਲੋਨੀਆਂ ਚੋਂ ਆਉਂਦੇ ਆਪਾਂ। ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਚੰਡੀਗੜ੍ਹ ਵਸਾਇਆ ਗਿਆ, ਆਪਾਂ ਪਿੱਛੇ ਜਾਈਏ 50 ਸਾਲ, ਤਾਂ ਇਹ ਵਸਾਉਣ ਵੇਲੇ ਇਹਨੂੰ ਯੂਟੀ ਦਾ ਦਰਜਾ ਦੇ ਦਿੱਤਾ। ਅਗਰ ਉਦੋਂ ਇਹਨੂੰ ਵਿਧਾਨ ਸਭਾ ਦਾ ਦਰਜਾ ਦੇ ਦਿੰਦੇ ਜਾਂ ਕਿਸੇ ਸਟੇਟ ਨੂੰ ਪੰਜਾਬ ਨਾਲ ਲੱਗਦਾ ਹੈ ਤਾਂ ਹੋਰ ਵਧੀਆ। ਹੁਣ ਅੱਜ ਇਹ ਗੱਲਾਂ ਲੋਕਾਂ ਦੀ ਆਵਾਜ਼ ਮੁੱਖ ਮੰਤਰੀ ਤੱਕ
ਦਿਲਾਵਰ ਜੀ, ਉਦੋਂ ਦੇ ਨਹੀਂ ਸਕਦੇ ਨਾ, ਉਦੋਂ ਤੇ ਇਹ ਵੀ ਇਹ ਟੈਂਪਰੇਰੀ ਤੌਰ ਤੇ ਯੂਟੀ ਬਣਾਇਆ ਹੈ, ਪੰਜਾਬ ਦਾ ਹਿੱਸਾ ਹੀ ਹੈ।
ਹਾਂਜੀ, ਜੇ ਚਲੋ ਹੁਣ ਬਣਾ ਤਾਂ ਮੈਂ ਕਹਿ ਰਿਹਾ, ਪਰ ਉਹ ਫਿਰ ਉਹਦੀ ਦੇਖਭਾਲ ਕਰਨੀ ਕੇਂਦਰ ਸਰਕਾਰ ਦਾ ਫਰਜ਼ ਹੈ। ਅਭੀ ਹੁਣ ਅਫਸਰਾਂ ਨੇ ਜੋ ਬਜਟ ਦਿੱਤਾ ਉਹ 600 ਕਰੋੜ ਦਾ, ਕੇਂਦਰ ਸਰਕਾਰ ਤੋਂ 500 600 ਕਰੋੜ ਦਾ ਬਜਟ ਆਂਦਾ ਔਰ ਅੰਕੜੇ ਇਹਨਾਂ ਨੇ ਦਿੱਤਾ 1700 ਕਰੋੜ ਦੇ। ਉਹ ਰਿਕਵਰੀ ਕਿੱਥੋਂ ਹੋਏਗੀ? ਇੰਨਾ ਕਿੰਨਾ ਬੋਝ ਪਾ ਸਕਦੇ ਲੋਕਾਂ ਤੇ? ਦੂਸਰੀ ਗੱਲ, ਜੋ ਚੰਡੀਗੜ੍ਹ ਦੇ ਪਹਿਲਾਂ ਪਿਛਲੇ 5-4 ਸਾਲ ਤੇ ਪਹਿਲਾਂ ਅਫਸਰ ਗਏ ਆ, ਉਹਨਾਂ ਨੇ ਪੈਸੇ ਦੀਆਂ ਧੱਜੀਆਂ ਉਡਾਈਆਂ, ਖਾਮਖਾ ਕਿਤੇ ਨਾ ਕਿਤੇ ਅਨਸੈਸਰੀ ਪੈਸਾ ਯੂਜ਼ ਕੀਤਾ, ਚਾਹੇ ਡੰਪਿੰਗ ਗਰਾਊਂਡ ਚ ਲਾ ਲਓ, ਕਰੋੜਾਂ ਰੁਪਈਆ, ਅਰਬਾਂ ਰੁਪਈਆ ਇਹਨਾਂ ਨੇ ਡੰਪਿੰਗ ਗਰਾਊਂਡ 'ਚ ਖਰਚ ਦਿੱਤਾ, ਲੇਕਿਨ ਉਹ ਸਮੱਸਿਆ ਜਿਉਂ ਦੀ ਤਿਉਂ ਹੈ। ਹੋਰ ਕਈ ਜਗ੍ਹਾ ਜਿਹੜਾ ਅਨਸੈਸਰੀ ਪੈਸਾ ਹੈ ਖਰਚ ਰਿਹਾ ਹੈ, ਕਿੰਨੀ ਲੀਕੇਜ ਹੋ ਰਹੀ ਹੈ, ਪਾਣੀ ਦੀ ਲੀਕੇਜ ਕਿੰਨੀ ਹੈ। ਮੈਂ ਕਹਿੰਦਾ ਲੱਖਾਂ ਲੀਟਰ ਪਾਣੀ ਹੈ ਵੇਸਟੇਜ 'ਤੇ ਜਾ ਰਿਹਾ, ਉਸ 'ਤੇ ਕੋਈ ਕੰਟਰੋਲ ਨਹੀਂ, ਰੈਵਨਿਊ ਇਕੱਠਾ ਨਹੀਂ ਕਰਦੇ। ਇਸ ਦੇ ਲਈ ਇਹ ਵੀ ਅਫਸਰ ਨਹੀਂ ਦੋਸ਼ੀ, ਪਿਛਲੇ ਅਫਸਰ ਹੈ। ਮੈਂ ਕਹਿੰਦਾ ਉਹਨਾਂ ਦੀ ਵਿਜੀਲੈਂਸ ਇਨਕੁਆਰੀ ਹੋਣੀ ਚਾਹੀਦੀ, ਜਿਹੜਾ ਅਫਸਰਾਂ ਨੇ ਪੈਸਾ ਯੂਜ਼ ਕੀਤਾ ਉਹਨਾਂ ਹੋਣੀ ਚਾਹੀਦੀ ਹੈ। ਦੂਸਰੀ ਗੱਲ, ਪ੍ਰਾਪਰਟੀ ਟੈਕਸ। ਪ੍ਰਾਪਰਟੀ ਟੈਕਸ ਇਹ ਜ਼ਬਰਦਸਤੀ ਲਗਾਇਆ ਗਿਆ। ਚਾਹੀਦਾ ਹੈ ਲੋਕਤੰਤਰ, ਨਗਰ ਨਿਗਮ ਬਣਾਈ ਗਈ ਹੈ, ਇਹ ਪੰਚਾਇਤ ਬਣਾਈ ਗਈ ਸੀ ਨਗਰ ਨਿਗਮ ਲੋਕਾਂ ਦੀ ਆਵਾਜ਼ ਵਾਸਤੇ। ਇਹ ਅਗਰ ਨਗਰ ਨਿਗਮ ਪਾਸ ਕਰਦਾ, ਨਗਰ ਨਿਗਮ ਦੇ ਕੌਂਸਲਰ ਵਹਾਂ ਤੈਅ ਕਰਦੇ ਕਿੰਨਾ ਲੱਗਣਾ ਜਾਂ ਲਗਾਣਾ ਵੀ ਥਾ, ਕਿੰਨਾ ਲੱਗਣਾ, ਘੱਟ ਤੋਂ ਘੱਟ ਲੱਗਦਾ ਤਾਂ ਲੋਕਾਂ ਨੂੰ ਜ਼ਿਆਦਾ ਮਹਿਸੂਸ ਨਾ ਹੁੰਦਾ, ਤਾਂ ਉਹ ਜਾ ਕੇ ਐਡਮਿਨਿਸਟ੍ਰੇਸ਼ਨ ਪਾਸ ਕਰਦਾ। ਜਿਹੜੇ ਐਡਮਿਨਿਸਟ੍ਰੇਸ਼ਨ ਕੋਲ ਪੈਂਡਿੰਗ ਇਸ਼ੂਜ਼ ਹੈ, ਉਹ ਅਭੀ ਪੈਂਡਿੰਗ ਹੈ, ਉਸਕੇ ਲਈ ਤਾਂ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਕਿ ਜ਼ਬਰਦਸਤੀ ਉੱਪਰੋਂ ਮੈਂ ਕਹਿ ਸਕਦਾ ਕਿ ਜ਼ਬਰਦਸਤੀ ਇਹ ਥੋਪਿਆ ਗਿਆ। ਉਹਦੇ ਵਿੱਚ ਵੀ ਇਹਨਾਂ ਨੇ ਕਲੋਨੀਆਂ ਦੇਖੋ, EW ਇੱਕ ਮਰਲੇ ਤੋਂ ਵੀ ਘੱਟ ਲੋਕਾਂ ਦੇ ਮਕਾਨ ਹੈ, ਇੱਕ ਮਰਲੇ ਤੋਂ ਵੀ ਘੱਟ ਗਰੀਬ ਜਨਤਾ ਰਹਿ ਰਹੀ, ਉਹਨਾਂ ਨੂੰ ਵੀ ਪ੍ਰਾਪਰਟੀ ਟੈਕਸ ਇਹ ਜ਼ਿਆਦਾ ਬੜੀ ਮੰਦਭਾਗੀ ਹੈ। ਇਹ ਜਦੋਂ ਉਹਨਾਂ ਨੂੰ ਨੋਟਿਸ ਜਾਣਗੇ ਟੈਕਸਾਂ ਦੇ, ਉਹ ਤੋਂ ਲੋਕ ਆਪਣੇ ਆਪ ਬਾਹਰ ਆਣਗੇ, ਆਪਣੇ ਆਪ ਇਹਨਾਂ ਦੇ ਖਿਲਾਫ ਕਰਨ। ਲੇਕਿਨ ਅਬ ਨੋਟੀਫਿਕੇਸ਼ਨ ਹੋ ਚੁੱਕਾ ਹੈ ਔਰ ਫਿਰ ਵੀ ਐਡਮਿਨਿਸਟ੍ਰੇਸ਼ਨ ਨੂੰ ਦੁਬਾਰਾ ਵਿਚਾਰ ਕੀਤਾ ਜਾ ਸਕਦਾ, ਘਟਾਉਣ ਵਾਸਤੇ ਵਿਚਾਰ ਕੀਤਾ ਜਾ ਸਕਦਾ।
ਬੰਟੀ ਜੀ, ਇਹ ਵੀ ਸਵਾਲ ਉੱਠ ਰਹੇ ਆ ਵੀ ਕਾਰਪੋਰੇਸ਼ਨ 'ਚ ਤੇ ਜਿਹੜੇ ਮੇਅਰ ਨੇ ਜਾਂ ਕਾਉਂਸਲਰ ਨੇ, ਉਹਨਾਂ ਨੇ ਵੀ ਬੜਾ ਫੱਟੇ ਚੱਕੇ ਪਏ ਆ, ਖਰਚੇ ਕਰਦੇ ਨੇ, ਜਿਵੇਂ ਦੱਸਿਆ ਗੋਇਲ ਸਾਹਿਬ ਨੇ। ਇਹ ਸਾਰਾ ਜਿਹੜਾ ਦੋਸ਼ ਵੀ ਲੱਗਣਗੇ ਕੁਦਰਤੀ, ਜਿਹੜਾ ਮੇਅਰ ਆ ਜਾਂ ਸੀਨੀਅਰ ਡਿਪਟੀ ਮੇਅਰ ਆ, ਡਿਪਟੀ ਮੇਅਰ, ਕਾਉਂਸਲਰ, ਉਹਨਾਂ ਦੀ ਰਿਸਪੌਂਸਿਬਿਲਟੀ ਵੀ ਤੈਅ ਹੋਊਗੀ। ਤੁਹਾਨੂੰ ਕੀ ਲੱਗਦਾ? ਇੱਕ ਹੋਰ ਵੱਡਾ ਇਸ਼ੂ ਹੈ ਵੀ ਕਾਰਪੋਰੇਸ਼ਨ ਕੋਲ ਅਧਿਕਾਰ ਹੀ ਹੈ ਨਹੀਂ ਕੋਈ। ਜੇ ਸਾਰੇ ਸਰਬਸੰਮਤੀ ਨਾਲ ਕੋਈ ਮਤਾ ਵੀ ਪਾਸ ਕਰ ਦੇਣ, ਰੈਜੂਲੇਸ਼ਨ ਪਾਸ ਕਰ ਦੇਣ, ਤੇ ਪ੍ਰਸ਼ਾਸਨ ਕੋਲ ਅਧਿਕਾਰ ਹੈ ਉਹਦੇ ਤੇ ਕਾਟਾ ਫੇਰਨ ਦਾ। ਲੱਗਦਾ ਕੋਈ ਰਸਤਾ ਨਿਕਲੇਗਾ ਜਿਹਦੇ ਨਾਲ ਚੰਡੀਗੜ੍ਹ ਹੋਰ ਸੋਹਣਾ ਬਣੂਗਾ, ਖੂਬਸੂਰਤ ਲੱਗੂਗਾ?
ਸੋ ਜਦ ਤੱਕ ਆਪਸ 'ਚ ਜਿਵੇਂ ਐਡਮਿਨਿਸਟ੍ਰੇਸ਼ਨ ਤੇ ਕਾਰਪੋਰੇਸ਼ਨ ਜਦ ਤੱਕ ਆਪਸ ਵਿੱਚ ਕੋਆਰਡੀਨੇਸ਼ਨ ਨਹੀਂ ਹੁੰਦਾ, ਜਦ ਤੱਕ ਮਿਲ ਕੇ ਨਹੀਂ ਚੱਲਦੇ, ਜਦ ਤੱਕ ਸ਼ਹਿਰ ਦੀ ਡਿਵੈਲਪਮੈਂਟ ਨਹੀਂ ਹੋ ਸਕਦੀ। ਹੁਣ ਅਸੀਂ ਕਹਿੰਦੇ ਕਿ ਜਿਹੜਾ ਸਾਡਾ ਬਣਦਾ ਹੱਕ ਹੈ 6000 ਜਿਵੇਂ ਕਰੋੜ ਸਾਨੂੰ ਬਜਟ ਆਉਂਦਾ ਸ਼ਹਿਰ ਸੈਂਟਰ ਤੋਂ, ਸਾਨੂੰ ਕਾਰਪੋਰੇਸ਼ਨ ਨੂੰ ਐਡਮਿਨਿਸਟ੍ਰੇਸ਼ਨ ਨੂੰ 6000, ਉਹਦੇ ਵਿੱਚ ਸਾਡਾ 30% ਸ਼ੇਅਰ ਬਣਦਾ। ਸਾਨੂੰ ਸ਼ੇਅਰ ਦੇ ਦੇਣ। ਸਾਰੇ ਸ਼ਹਿਰ ਦੀ ਸੜਕਾਂ ਅਸੀਂ ਬਣਾ ਰਹੇ, ਸਾਰੇ ਸ਼ਹਿਰ ਦਾ ਪਾਰਕ ਅਸੀਂ ਉਹ ਕਰ ਰਹੇ ਨੇ ਜੀ। RL ਜਿਹੜੇ ਜਿੰਨਾ ਰੈਵਨਿਊ ਡਿਪਾਰਟਮੈਂਟ ਸਾਡਾ ਐਡਮਿਨਿਸਟ੍ਰੇਸ਼ਨ ਕੋਲ ਹੈ। ਜੇ ਐਡਮਿਨਿਸਟ੍ਰੇਸ਼ਨ ਚਾਹੇ ਤਾਂ ਸਾਨੂੰ ਜਿਹੜੇ ਸਾਡੇ ਮੁਨਾਫੇ ਵਾਲੇ ਡਿਪਾਰਟਮੈਂਟ ਸਾਨੂੰ ਦਿੱਤੇ ਜਾਣ। ਉਸ ਤੋਂ ਬਾਅਦ ਜਿਵੇਂ ਫਾਈਨੈਂਸ਼ੀਅਲ ਕਰੰਚੀ, ਜਿਵੇਂ ਇਹਨੇ ਦੱਸਿਆ, ਆਪਣੇ ਸਮਾਰਟ ਸਿਟੀ ਦੇ 20 ਸ਼ਾਪਸ ਨੇ ਜੀ, ਇਹਨਾਂ ਨੂੰ ਕਿਰਾਏ ਤੇ ਦੇ ਦੇਣ। ਜਿਹੜੇ ਪਿੰਡਾਂ 'ਚ ਪੰਚਾਇਤੀ ਜਗ੍ਹਾ ਖਾਲੀ ਪਈਆਂ, ਉੱਥੇ ਕੋਈ ਦੇਖ ਰੇਖ ਨਹੀਂ ਹੈ। ਜਿਵੇਂ ਦੜਵੇ ਜਾਂ ਮਨੀ ਮਾਜਰੇ ਕੇ ਇਹੋ ਜਿਹੀ ਪਾਕਟਸ ਹੈ ਜਿੱਥੇ ਸਾਨੂੰ ਕਿੰਨਾ ਰੈਵਨਿਊ ਜਨਰੇਟ ਹੋ ਸਕਦਾ ਹੈ, ਮਗਰ ਪ੍ਰਸ਼ਾਸਨ ਸਰਕਾਰ ਦਾ ਉਸ ਵੱਲ ਧਿਆਨ ਹੀ ਨਹੀਂ ਹੈ ਕਿ ਰੈਵਨਿਊ ਸਿਰਫ ਪ੍ਰਸ਼ਾਸਨ ਟੈਕਸ ਦੇ ਬੋਝ ਲਾਉਣ ਤੇ ਜਨਤਾ ਤੇ ਲੱਗਿਆ ਹੋਇਆ। ਜੇ ਮਿਲ ਕੇ ਚੱਲਣ, ਰੈਵਨਿਊ ਕਈ ਤਰ੍ਹਾਂ ਦੇ ਸੋਰਸਸ ਨੇ ਜਨਰੇਟ ਹੋ ਸਕਦੇ ਨੇ ਜੀ। ਜਿਵੇਂ ਤੁਸੀਂ ਕਹਿੰਦੇ ਨੇ ਕਿ ਅਫਸਰ ਮੁਲਾਜ਼ਮਾਂ ਤੇ ਕੌਂਸਲਰ ਸੇ ਬਲੇਮ ਲੱਗਦੇ ਕਿ ਪੈਸੇ ਖਾਂਦੇ, ਸਾਡੇ ਤੱਕ ਤਾਂ ਕੋਈ ਆਉਂਦਾ ਹੀ ਨਹੀਂ। 2 ਸਾਲ ਸਾਡੇ ਕੋਲ ਫੰਡ ਹੀ ਨਹੀਂ ਕੋਈ ਆਇਆ। ਅਸੀਂ ਡਿਵੈਲਪਮੈਂਟ ਵਾਸਤੇ ਲੱਗਦੇ, ਸਾਡੇ ਹੱਥੋਂ ਤਾਂ ਕੋਈ ਨਾ ਪੈਸਾ ਜਾਂਦਾ, ਨਾ ਕੋਈ ਸਾਨੂੰ ਕੋਈ ਪੈਸਾ ਦਿੰਦਾ। ਜੋ ਵੀ ਮਤਾ ਅਸੀਂ ਹਾਊਸ ਵਿੱਚ ਏਜੰਡਾ ਪਾਸ ਕਰਾਉਂਦੇ ਹਾਂ, ਉਹ ਏਜੰਡਾ ਪਾਸ ਹੋ ਕੇ ਮਿੰਟਸ ਦੁਬਾਰਾ ਟੈਂਡਰ ਲੱਗ ਕੇ ਉਹ ਵੀ ਅਫਸਰਾਂ ਨੇ ਕਰਾਉਣਾ ਹੁੰਦਾ। ਕੌਂਸਲਰ ਸਾਹਿਬ ਨਾਮ ਦੇ ਬਦਨਾਮ ਹੈ। ਜੋ ਵੀ ਕੰਮ ਕਰਦੇ ਆ, ਅਫਸਰਾਂ ਸ਼ਾਹੀ ਹਾਵੀ ਹੈ। ਜਦ ਤੱਕ ਅਫਸਰਸ਼ਾਹੀ ਤੇ ਠੱਲ ਨਹੀਂ ਪੈਂਦੀ, ਜਦ ਤੱਕ ਸ਼ਹਿਰ ਦੀ ਡਿਵੈਲਪਮੈਂਟ ਨਹੀਂ ਹੋ ਸਕਦੀ।
ਗਰਗ ਸਾਹਿਬ, ਇਹ ਕਹਿੰਦੇ ਅਫਸਰਸ਼ਾਹੀ ਹਾਵੀ ਹੈ।
ਇਹ ਬੰਟੀ ਸਾਹਿਬ ਜੋ ਹੈ ਨਾ, ਅਜੀਬ ਗੱਲ ਕਰ ਰਹੇ ਹੈ। ਬੜੇ ਹੈਰਾਨੀ ਹੁੰਦੀ ਹੈ ਕਿ ਇੰਨੀ ਸੀਨੀਅਰ ਪੋਸਟ ਤੇ ਹੋ ਕੇ ਵੀ। ਮੈਂ ਦੋ ਤਿੰਨ ਚੀਜ਼ਾਂ ਮੈਂ ਕਹਿਣਾ ਚਾਹੁੰਦਾ ਇੱਥੇ। ਅੱਜ ਦੀ ਡੇਟ 'ਚ ਐਮਸੀ ਨੇ ਐਡਮਿਨਿਸਟ੍ਰੇਸ਼ਨ ਤੋਂ ਕਿੰਨੇ ਪੈਸੇ ਲੈਣੇ ਆ, ਗ੍ਰਾਂਟ ਦੀ ਗੱਲ ਛੱਡ ਦਿਓ, ਕਿੰਨੇ ਪੈਸੇ ਐਮਸੀ ਨੇ ਐਡਮਿਨਿਸਟ੍ਰੇਸ਼ਨ ਤੋਂ ਲੈਣੇ ਆ, ਸਿਰਫ ਹਿਸਾਬ ਕਿਤਾਬ ਦੇ ਉਹ ਦੱਸ ਦੇਣ। ਦੂਸਰੀ ਗੱਲ ਹੈ ਕਿ ਐਮਸੀ ਦੀ ਕਿੰਨੀ ਬਿਲਡਿੰਗਾਂ ਬਿਨਾਂ ਕਿਰਾਏ ਦੇ ਸਾਲੋਂ ਸਾਲ ਤੋਂ ਖਾਲੀ ਪਈ ਹੈ, ਉਹ ਹਿਸਾਬ ਦੱਸ ਦੇਣ। 38% ਪਾਣੀ ਲੀਕੇਜ ਜਾ ਰਿਹਾ ਹੈ, ਇਹ ਦੱਸਣ ਹਿਸਾਬ ਕਿ ਕਿਉਂ ਇਹਨਾਂ ਨੇ ਉਹ ਲੀਕੇਜ ਕੱਟ ਨਹੀਂ ਕੀਤੀ। ਦੂਸਰਾ, ਹੁਣ ਇੱਕ ਮੁੱਦਾ ਹੋਰ ਆਇਆ ਸੀ, ਜਿੰਨਾ ਪਾਣੀ ਪੰਜਾਬ ਤੋਂ ਮਿਲਦਾ ਹੈ ਪੀਣ ਵਾਲਾ ਪਾਣੀ, ਉਹ ਪੀਣ ਵਾਲਾ ਪਾਣੀ ਫਿਰ ਅੱਗੇ ਉਹਦਾ ਸਾਫ ਸਫਾਈ ਹੁੰਦੀ ਹੈ, ਕਿੰਨਾ ਤਿਆਰ ਹੁੰਦਾ ਉਹਦੇ 'ਚ, ਪਰਸੈਂਟੇਜ ਡਿਫਰੈਂਸ ਕੀ ਹੈ। ਉਹਦੇ ਬਾਅਦ ਜਿੰਨਾ ਪਾਣੀ ਤਿਆਰ ਹੋ ਗਿਆ ਉਹਦੀ ਬਿਲਿੰਗ ਕਿੰਨੀ ਹੁੰਦੀ ਹੈ, ਪਰਸੈਂਟੇਜ ਦੱਸੋ, ਪੈਸੇ ਦੱਸੋ। ਉਹਦੇ ਬਾਅਦ ਜਦੋਂ ਬਿਲਿੰਗ ਹੋ ਜਾਂਦੀ ਹੈ ਉਹਦੇ 'ਚ ਫ੍ਰੀ ਬਿਲਿੰਗ ਕਿੰਨੀ ਹੈ, ਉਹ ਦੱਸਣ ਹਿਸਾਬ ਕਿਤਾਬ। ਹੁਣ ਮੈਨੂੰ ਥੋੜ੍ਹਾ ਜਿਹਾ ਹਿਸਾਬ, ਮੈਂ ਇਹ ਨਹੀਂ ਦੱਸਦੇ, ਮੈਂ ਦੱਸੂ। 32 ਕਰੋੜ ਰੁਪਏ ਦਾ ਤਾਂ ਲਾਸ ਸਿਰਫ ਸਾਲ ਦੋ ਸਾਲ 'ਚ ਸਿਰਫ ਇਸ ਕਰਕੇ ਹੈ ਕਿ ਇਹਨਾਂ ਨੇ ਬਿਲਿੰਗ ਪੂਰੀ ਨਹੀਂ ਕੀਤੀ ਪਾਣੀ ਦੀ ਕਾਰਪੋਰੇਸ਼ਨ ਨੇ। 38 ਕਰੋੜ ਰੁਪਏ ਇਹਨਾਂ ਨੇ ਐਡਮਿਨਿਸਟ੍ਰੇਸ਼ਨ ਤੋਂ ਇੱਕ ਖਾਤੇ 'ਚ ਲੈਣੇ ਆ, ਇੱਕ ਖਾਤੇ 'ਚ। ਬਾਕੀ ਦੇ ਜਿਹੜੇ ਪੈਸੇ ਲੈਣੇ ਉਹ ਅਲੱਗ ਹੈ। ਇਹ ਮੈਨੂੰ ਇਹ ਦੱਸਣ, ਪ੍ਰਾਪਰਟੀ ਟੈਕਸ ਸਰਕਾਰੀ ਬਿਲਡਿੰਗਾਂ 'ਚੋਂ ਇਹ ਕਿਉਂ ਨਹੀਂ ਰਿਕਵਰ ਕਰ ਸਕਦੇ, ਕਿਉਂ ਨਹੀਂ ਲੈ ਸਕਦੇ, ਕਿਹਦੀ ਜ਼ਿੰਮੇਵਾਰੀ ਹੈ? ਜਿਹੜਾ 7 ਕਰੋੜ ਰੁਪਏ ਲੈ ਕੇ ਉਹ ਕੰਟਰੈਕਟਰ ਭੱਜ ਗਿਆ, 8 ਸਾਲਾਂ 'ਚ ਲਗਾਤਾਰ ਉਹਦੀ ਰਿਕਵਰੀ ਕਿਉਂ ਨਹੀਂ ਕਰੀ? ਇੱਥੇ ਹੋਰ ਕਿਤੇ ਕਿੰਨੀ ਜਗ੍ਹਾ ਤੇ ਇਹਨਾਂ ਦੀ ਬਿਲਡਿੰਗਾਂ ਖਾਲੀ ਪਈਆਂ, ਕਿਰਾਏ ਤੇ ਕਿਉਂ ਨਹੀਂ ਦਿੱਤੀਆਂ ਇਹਨਾਂ ਨੇ? ਤੁਸੀਂ ਸਿਰਫ ਇਹ ਕਹਿ ਰਹੇ ਹੋ ਕਿ ਲੋਕਾਂ ਤੇ ਬੋਝ ਪਾ ਕੇ ਪੈਸੇ ਇਕੱਠੇ ਹੋ ਜਾਣਗੇ ਜਾਂ ਗ੍ਰਾਂਟ ਆ ਜਾਊਗੀ। ਮੈਨੂੰ ਇਹ ਦੱਸੋ, ਗ੍ਰਾਂਟ ਆ ਜਾਊਗੀ ਤਾਂ ਕੀ ਕਰਨਗੇ? ਹੁਣ ਇਹ ਕਹਿ ਰਹੇ ਕਿ ਸਾਡੇ ਕੋਲ ਨਹੀਂ, ਹੁਣ ਇਹਨੇ ਬੰਟੀ ਜੀ ਨੇ ਕਿਹਾ,
ਮੈਂ ਤਾਂ ਇਹ ਕਿਹਾ ਸਰ, ਸਾਡਾ 30% ਸ਼ੇਅਰ ਸਾਡਾ ਬਣਦਾ ਸਾਨੂੰ ਉਸ ਤੋਂ। ਮੈਂ ਤਾਂ ਖੁਦ ਕਹਿ ਰਿਹਾ ਜੀ, ਆ ਸਮਾਰਟ ਸਿਟੀ 20 ਸ਼ਾਪਸ ਖਾਲੀ ਪਏ ਨੇ ਜੀ, ਪੰਚਾਇਤੀ ਜਗ੍ਹਾ ਤਾਂ ਮੈਂ ਤਾਂ ਖੁਦ ਕਹਿ ਰਿਹਾ ਪ੍ਰੋਪਰ ਹੈ। ਹੁਣ ਅਸੀਂ ਕਾਰਪੋਰੇਸ਼ਨ ਨੇ, ਅਸੀਂ ਸਾਰਾ ਕੰਮ ਹੀ ਕੌਂਸਲਰ ਦਾ ਕੰਮ ਥੋੜਾ ਨਾ ਇੰਪਲੀਮੈਂਟ ਕਰਨਾ, ਇੰਪਲੀਮੈਂਟ ਕਰਨਾ ਤਾਂ ਅਫਸਰਾਂ ਦਾ ਕੰਮ ਹੈ। ਅਸੀਂ ਤਾਂ ਹਾਊਸ ਵੀ ਰੌਲਾ ਪਾਇਆ ਕਿ ਤੁਸੀਂ ਇਹਨੂੰ ਇਹ ਤਾਂ ਕੌਂਸਲ ਇੰਪਲੀਮੈਂਟ ਅਥਾਰਟੀ ਹੁੰਦੀ ਹੈ ਅਫਸਰ, ਕੌਂਸਲਰ ਦਾ ਰੌਲਾ ਪਾਣਾ ਹਾਊਸ।
30% ਸ਼ੇਅਰ ਲੈ ਕੇ 30, ਨਹੀਂ ਨਹੀਂ, ਦੇਖੋ, ਸੁਣੋ ਸੁਣੋ, ਗੱਲ ਸੁਣੋ, 30% ਸ਼ੇਅਰ ਲੈ ਕੇ ਇਹਨਾਂ ਨੂੰ 500 ਕਰੋੜ ਮਿਲ ਵੀ ਗਿਆ, ਉਹਦਾ ਕੀ ਕਾਰਨ ਹੈ ਕਿ ਜਿਹੜਾ 500 ਕਰੋੜ ਇਹਨਾਂ ਕੋਲ ਪਹਿਲਾਂ ਸੀ, ਉਹਨਾਂ ਤੋਂ ਸੰਭਾਲ ਨਹੀਂ ਸਕੇ, ਇੰਨੇ ਸਾਲ ਜ਼ੀਰੋ ਤੇ ਆ ਗਏ। ਉਹ 500 ਕਰੋੜ ਰੁਪਏ ਆ ਜਾਏਗਾ, ਫਿਰ ਉਹ ਮਹੀਨਾ, 2 ਮਹੀਨੇ, 4 ਮਹੀਨੇ, 6 ਮਹੀਨੇ ਚ ਉਹ ਖਰਚ ਹੋ ਜਾਊਗਾ, ਬਚੇਗਾ ਕਿੱਥੇ? ਸਵਾਲ ਤਾਂ ਇਹ ਹੈ ਕਿ ਜਿਹੜਾ ਇਹਨਾਂ ਕੋਲ ਰਿਸੋਰਸਿਸ ਹੈ, ਜਿਹੜਾ ਇਹਨਾਂ ਦੇ ਆਪਣੇ ਪੈਸੇ ਉਧਾਰ ਲੈਣੇ ਆ, ਲੋਕਾਂ ਤੋਂ ਲੈਣੇ ਆ, ਰਿਕਵਰੀ ਕਰਨੀ ਹੈ, ਉਹ ਕਿਉਂ ਨਹੀਂ ਕਰਦੇ? ਉਹ ਰਿਕਵਰੀ ਕਰਨ, ਉਹਦੇ ਨਾਲ ਹੀ 150 ਕਰੋੜ ਰੁਪਏ ਮਿਲ ਜਾਣੇ ਇਹਨਾਂ ਨੂੰ।
ਬਿਲਕੁਲ ਸਹੀ ਕਹਿ ਰਹੇ ਹਾਂ ਜੀ। ਅਸੀਂ ਤਾਂ ਖੁਦ ਅਸੀਂ ਕਮਿਸ਼ਨਰ ਸਾਹਿਬ ਨੂੰ ਕਿੰਨੇ ਵਾਰ ਅਸੀਂ ਹਾਊਸ ਵੀ ਮੁੱਦਾ ਚੱਕਤਾ ਕਿ ਜਿਹੜਾ ਸਾਡਾ ਰੈਵਨਿਊ ਹੈ, ਜਿਹੜਾ ਸਾਡੇ ਪਿੱਛੇ ਪੈਂਡਿੰਗ ਪੈਸੇ ਪਏ ਨੇ, ਤੁਸੀਂ ਐਕਸ਼ਨ ਕਿਉਂ ਨਹੀਂ ਲੈਂਦੇ? ਇਹ ਤਾਂ ਹੁਣ ਅਫਸਰਾਂ ਦਾ ਜਿਹੜੇ ਆਈਐਸ, ਜਿਵੇਂ ਇਹਨਾਂ ਨੇ ਕਿਹਾ ਕਿ ਐਮਸੀ ਦੇ ਜਿਹੜੇ ਮੁਲਾਜ਼ਮ ਜਿੱਥੇ ਪਿਛਲੇ 20 20 12 12 ਸਾਲ ਜਿਹਨਾਂ ਐਕਸਪੀਰੀਅੰਸ ਹੈ ਕਾਰਪੋਰੇਸ਼ਨ ਤੋਂ, ਉਹੀ ਬੜੇ ਅਫਸਰ ਆਣੇ ਚਾਹੀਦੇ ਤਾਂ ਕਿ ਜਿਹੜੇ ਸਾਡੇ ਫੰਡਿੰਗ ਪਏ ਨੇ, ਜਿੱਥੇ ਜਿੱਥੇ ਲੀਕੇਜ ਹੋ ਰਹੀ ਹੈ। ਤੁਸੀਂ ਵੈਂਡਰ ਦਾ ਹਾਲ ਦੇਖ ਲਓ, 13,000 ਸਾਡੇ ਵੈਂਡਰ ਨੇ ਜੀ, 2500 ਵੈਂਡਰ ਸਿਰਫ ਪੈਸੇ ਭਰਦੇ ਨੇ ਜੀ, ਬਾਕੀ 13,000 ਲੀਗਲ ਵੈਂਡਰ ਬੈਠੇ ਆ। ਅਸੀਂ ਕਹਿੰਦੇ ਉਹਨਾਂ ਨੂੰ ਵੀ ਲੀਗਲ ਕਰੋ ਜਾਂ ਉਹਨਾਂ ਨੂੰ ਹਟਾਓ। ਐਕਸ਼ਨ ਨਹੀਂ ਹੋ ਰਿਹਾ। ਇਹ ਸਿਰਫ ਅਫਸਰਾਂ ਮਿਲੀ ਭੁਗਤ ਨਾਲ ਕੰਮ, ਠੱਗੀ ਠੋਰੀ ਹੋ ਰਹੀ ਸ਼ਹਿਰ ਦੇ ਨਾਲ। ਅਸੀਂ ਇਹੀ ਚਾਹੁੰਦੇ ਹਾਂ ਕਿ ਅਸੀਂ ਹਾਊਸ ਜਿੰਨਾ ਮੁੱਦਾ ਚੱਕਦੇ ਹਾਂ ਜੀ, ਅਸੀਂ ਹਮੇਸ਼ਾ, ਤੁਸੀਂ ਸਾਡੇ ਸੌਰਵ ਜੋਸ਼ੀ ਜੀ ਨੇ ਵੀ ਕਿੰਨੀ ਵਾਰ ਲੀਕੇਜ ਦਾ ਮੁੱਦਾ ਚੱਕਿਆ। ਅਸੀਂ ਰੋਜ਼ ਕਹਿੰਦੇ ਹਾਂ ਜਿਹੜੀ ਬਿਲਡਿੰਗ ਸਾਡੀ ਖਾਲੀ ਪਈਆਂ, ਇਹਨੂੰ ਰੈਵਨਿਊ ਜਨਰੇਟ ਹੋਵੇ, ਇਹਨੂੰ ਦਿਓ। ਜਿਵੇਂ ਦੜੂਏ ਸਾਡੇ ਨਰਸਰੀਆਂ ਖਾਲੀ ਪਈਆਂ ਨੇ, ਉਹਨਾਂ ਤੋਂ ਜਿਵੇਂ ਦੋ ਤਿੰਨ ਵਾਈਨ ਸ਼ਾਪ ਸਾਡੇ ਦਿੱਤੀਆਂ ਨੇ, ਇਹੋ ਜਿਹੇ ਤਿੰਨ ਚਾਰ ਪਾਕਟਸ ਕਾਇਮ ਵਾਲੇ ਸਾਈਡ ਖਾਲੀ ਪਏ ਨੇ, ਰੈਵਨਿਊ ਜਨਰੇਟ ਕਰਦੇ ਸਾਨੂੰ। ਜੇ ਅਫਸਰ ਕਰਨ ਤਾਂ ਹੀ ਹੈ ਨਾ ਜੀ। ਕੌਂਸਲਰ ਦਾ ਰੌਲਾ ਪਾਉਣ ਜੋਗੇ, ਕੌਂਸਲਰ ਸੁਣਦਾ? ਅਸੀਂ ਕੌਂਸਲਰ ਦੇ ਹਾਊਸ ਪਾਸ ਵੀ ਕਰ ਦਿੱਤਾ, ਲੋਕਲ ਬੋਡੀ ਕੈਂਸਲ ਕਰ ਦਿੰਦੀ ਹੈ।
ਮੈਂ ਬੰਟੀ ਜੀ ਗੱਲ ਤੇ ਕਹਿਣਾ ਚਾਹਾਂਗਾ ਵੀ ਇਹ ਕਹਿੰਦੇ ਵੀ ਅਫਸਰ ਸਾਡੇ ਨਹੀਂ ਸੁਣਦੇ। ਹੁਣ ਪਿਛਲੇ ਹਾਊਸ ਮੀਟਿੰਗ ਦੇ ਅੰਦਰ ਹੀ ਇਹ ਗਾਰਬੇਜ ਜਿਹੜਾ ਡੰਪਿੰਗ ਗਰਾਊਂਡ ਹੈ, ਇਹਦਾ ਇੱਕ ਨਵਾਂ ਪ੍ਰੋਜੈਕਟ ਪਾਸ ਹੋਣਾ ਸੀ। ਉਹ ਕਾਉਂਸਲਰ ਦੇ ਕਹਿਣ ਨਾਲ ਹੀ ਰੁਕਿਆ, ਕਾਉਂਸਲਰ ਦੇ ਕਹਿਣ ਨਾਲ ਹੀ ਫੇਲ ਹੋਇਆ ਨਾ। ਤੇ ਕਿਆ ਜਿਹੜੇ ਪਹਿਲਾਂ ਹੁੰਦੇ ਆ, ਉਹ ਵੀ ਤਾਂ ਕਾਉਂਸਲਰ ਦੀ ਕੰਸੈਂਟ ਦੇ ਨਾਲ ਹੀ ਹਾਊਸ 'ਚ ਪਾਸ ਹੋਣਗੇ ਨਾ, ਇਕੱਲਾ ਅਫਸਰ ਤਾਂ ਪਾਸ ਨਹੀਂ ਕਰ ਸਕਦਾ। ਦੂਜੀ
ਮੈਂ ਤੁਹਾਨੂੰ ਦੱਸਦਾ ਸਰ, ਕੌਂਸਲ ਦਾ ਕੰਮ ਹੈ ਪਾਲਿਸੀ ਬਣਾਉਣਾ, ਹਾਊਸ 'ਚ ਲੈ ਕੇ ਜਾਣਾ, ਪਾਸ ਕਰਨਾ। ਹੁਣ ਅਸੀਂ ਜਿਹੜਾ ਪ੍ਰਾਪਰਟੀ ਟੈਕਸ ਤੇ ਹੈ, ਅਸੀਂ ਕਿਹਾ ਸੀ, ਅਸੀਂ ਸਾਰਿਆਂ ਨੇ ਰਿਜੈਕਟ ਕਰਤਾ। ਉੱਥੇ ਕੀ ਕਰਿਆ ਕਮਿਸ਼ਨਰ ਸਾਹਿਬ ਡੀਸੈਂਟ ਲਾ ਕੇ ਉਹਨਾਂ ਨੇ ਪਾਸ ਕਰਾਤਾ ਜੀ, ਉਹ ਕੌਂਸਲਰ ਨੇ ਪਾਸ ਕਰਾਤਾ।
ਉਹ ਕਹਿੰਦੇ ਅਫਸਰ ਜਿਹੜੀ ਵਾਹ ਨਹੀਂ ਜਾਂਦੇ।
ਸਰ, ਤੁਸੀਂ 35 40 ਕਾਉਂਸਲਰ ਹੈਗੇ ਆ, 35 ਇਲੈਕਟਿਡ ਕਾਉਂਸਲਰ ਹੈਗੇ ਆ ਤੇ 10 12 ਨੋਮੀਨੇਟਿਡ ਹੈਗੇ, 9 ਨੋਮੀਨੇਟਿਡ ਹੈਗੇ ਆ, ਤੇ ਤੁਸੀਂ ਕਿਉਂ ਨਹੀਂ ਧਰਨਾ ਦਿੰਦੇ? ਤੁਸੀਂ ਕਿਉਂ ਨਹੀਂ ਹਾਊਸ ਦਾ ਬਹਿਸ਼ਕਾਰ ਕਰਦੇ?
ਧਰਨਾ ਕਿਉਂ ਨਹੀਂ ਦਿੰਦੇ?
ਸਰ, ਦਿੱਤਾ ਜਾਂ ਤਾਂ ਕਾਰਪੋਰੇਸ਼ਨ ਅੱਗੇ ਦਿੱਤਾ ਸੀ, ਐਡਮਿਨਿਸਟ੍ਰੇਸ਼ਨ ਅੱਗੇ ਜਾ ਕੇ ਧਰਨਾ ਦਿੱਤੇ ਨੇ। ਜਦ ਤੱਕ ਕੋਆਰਡੀਨੇਸ਼ਨ ਨਹੀਂ ਹੁੰਦਾ, ਜਦ ਤੱਕ ਉੱਪਰ ਅਫਸਰਸ਼ਾਹੀ ਸਾਡੇ ਤੇ ਹਾਵੀ ਨਹੀਂ ਹੁੰਦੀ, ਸਾਰੀਆਂ ਪਾਰਟੀਆਂ ਮਿਲ ਕੇ ਚੱਲਣ, ਇੱਕ ਦੂਜੇ ਤੇ ਸਾਰੀ ਪਾਰਟੀਆਂ ਬਲੇਮ ਕਰਦੀਆਂ ਨੇ। ਜੇ ਸ਼ਹਿਰ ਦੀ ਡਿਵੈਲਪਮੈਂਟ ਕਰਨੀ, ਸ਼ਹਿਰ ਦਾ ਵਿਕਾਸ ਕਰਨਾ, ਸਾਰੀਆਂ ਪਾਰਟੀਆਂ ਨੂੰ ਮਿਲ ਕੇ ਧਰਨਾ ਦੇਣਾ ਚਾਹੀਦਾ, ਕੰਮ ਚੱਲਣਾ ਚਾਹੀਦਾ।
ਬੇਸਿਕਲੀ ਨਾ ਪ੍ਰੋਬਲਮ ਹੀ ਇਹੀ ਹੈ ਵੀ ਇਹ ਜਿਹੜੇ ਜਿੰਨੇ ਵੀ ਨਵੀਂ ਨੋਟੀਫਿਕੇਸ਼ਨਾਂ ਹੋ ਰਹੀਆਂ, ਟੈਕਸ ਲੱਗ ਰਹੇ ਹੈ, ਇਹ ਸਾਰੀ ਪੋਲੀਟੀਕਲ ਪਾਰਟੀਆਂ, ਮੈਂ ਕਾਂਗਰਸ, ਬੀਜੇਪੀ, ਆਮ ਆਦਮੀ ਦੀ ਗੱਲ ਨਹੀਂ ਕਰਦਾ, ਇਹ ਸਭ ਆਪਣੀ ਪੋਲੀਟੀਕਲ ਰੋਟੀਆਂ ਸੇਕ ਰਹੇ ਹੈ, ਲੋਕਾਂ ਨੂੰ ਬੇਵਕੂਫ ਬਣਾ ਰਹੇ ਹੈ। ਲੋਕਾਂ ਦੇ ਉੱਤੇ ਟੈਕਸ ਲੱਗ ਰਿਹਾ, ਜਦ ਨੋਟੀਫਿਕੇਸ਼ਨ ਹੋ ਗਈ ਹੈ, ਉਸ ਤੋਂ ਬਾਅਦ ਤੁਸੀਂ ਧਰਨੇ ਦੇਈ ਜਾਓ, ਉਹਦਾ ਕੀ ਫਾਇਦਾ ਹੈਗਾ? ਸਾਰੇ ਸ਼ਹਿਰ ਦੀ ਮੇਨਟੇਨੈਂਸ ਦਾ ਖਰਚਾ ਇੱਕ ਪਾਸੇ ਔਰ ਕੱਲਾ ਡੰਪਿੰਗ ਗਰਾਊਂਡ ਇੱਕ ਪਾਸੇ। ਮੈਂ ਤਾਂ ਕਹਿੰਦਾ ਉਹਦਾ ਨਾਮ ਹੀ ਡੰਪਿੰਗ ਗਰਾਊਂਡ ਗਲਤ ਰੱਖਿਆ ਹੋਇਆ, ਉਹਦਾ ਨਾਮ ਰੱਖਣਾ ਚਾਹੀਦਾ ਹੋਇਆ ਖਜ਼ਾਨਾ ਗਰਾਊਂਡ, ਠੀਕ ਹੈ। ਜਿਹੜੇ ਮੇਅਰ ਨੂੰ ਪੈਸੇ ਦੀ ਲੋੜ ਪੈਂਦੀ, ਉਹ ਨਵਾਂ ਪ੍ਰੋਜੈਕਟ ਲੈ ਕੇ ਆਉਂਦਾ, ਉੱਥੇ ਡੰਪਿੰਗ ਗਰਾਊਂਡ ਦੇ ਨਾਲ ਦੇ ਪਾਸ ਕਰਾ ਕੇ ਅਫਸਰ ਵੀ ਖੁਸ਼ ਤੇ ਆਪ ਵੀ ਖੁਸ਼, ਕਹਾਣੀ ਖਤਮ।
ਵੀ ਇਹ ਜਿਹੜੀ ਚੀਜ਼ ਤੁਹਾਡੇ ਕੰਟਰੋਲ 'ਚ ਨਹੀਂ ਹੈ, ਉਹਨੂੰ ਹੱਥ ਖੜੇ ਕਰ ਦਿਓ ਵੀ ਅਸੀਂ ਨਹੀਂ ਕਰ ਸਕਦੇ। ਜੇ ਤੁਹਾਡੇ ਤੋਂ ਸ਼ਹਿਰ ਨਹੀਂ ਚੱਲ ਰਿਹਾ। ਹੁਣ ਤੁਸੀਂ ਕੱਲ ਪਰਸੋਂ ਦੇਖਿਆ ਹੋਏਗਾ, ਵਾਰਡ ਨੰਬਰ 17 ਦਮਨਪ੍ਰੀਤ ਜੀ ਦੀ ਮੈਂ ਇੱਕ ਉਹ ਵੀਡੀਓ ਦੇਖ ਰਿਹਾ ਸੀਗਾ ਵੀ ਉਹਨਾਂ ਨੇ ਕਿਤੇ ਆਪਣਾ ਡਾਰਕ ਪੁਆਇੰਟ ਸੀਗੇ ਤੇ ਉੱਥੇ ਪਬਲਿਕ ਕੋਲੋਂ ਪੈਸੇ ਇਕੱਠੇ ਕਰਕੇ ਲਾਈਟਾਂ ਲਗਵਾਈਆਂ। ਸ਼ਰਮ ਆਣੀ ਚਾਹੀਦੀ ਐਮਸੀ ਨੂੰ ਵੀ ਇੱਕ ਕਾਉਂਸਲਰ ਨੂੰ ਪਬਲਿਕ ਕੋਲੋਂ ਪੈਸੇ ਇਕੱਠੇ ਕਰਕੇ ਲਾਈਟ ਲਗਵਾਉਣੀ ਪੈ ਰਹੀ ਹੈ। ਇਸ ਤੋਂ ਮਾੜਾ ਟਾਈਮ ਨਹੀਂ ਆ ਸਕਦਾ ਐਮਸੀ ਦਾ। ਔਰ ਮੈਂ ਤਾਂ ਕਹਿੰਦਾ ਐਮਸੀ ਨੂੰ ਉਸੇ ਦਿਨ ਸੰਗਿਆਨ ਲੈ ਕੇ ਤਾਲਾ ਲਾ ਦੇਣਾ ਚਾਹੀਦਾ ਸੀਗਾ ਵੀ ਸਾਡੇ ਵੱਸ ਤੋਂ ਬਾਹਰ ਹੋ ਗਿਆ ਕੰਮ।
ਸੋ ਤੁਸੀਂ ਗੱਲ ਤਾਲੇ ਦੇ ਖਤਮ ਕਰ ਦਿੰਦੇ ਆ। ਜਿਹੜੇ ਲੋਕ ਨੁਮਾਇੰਦੇ ਇਹ ਕਹਿ ਰਹੇ ਆ ਵੀ ਹਾਲਤ ਇੰਨੀ ਮਾੜੀ ਹੈ ਵੀ ਹੁਣ ਤੇ ਜਿਹੜੇ ਸਰਕਾਰੀ ਦਫ਼ਤਰ ਉਹਨਾਂ ਨੂੰ ਤਾਲੇ ਲੱਗ ਜਾਣੇ ਚਾਹੀਦੇ ਆ। ਚੰਡੀਗੜ੍ਹ ਦਾ ਕੀ ਬਣੂਗਾ, ਚੰਡੀਗੜ੍ਹ ਖੂਬਸੂਰਤ ਰਹੇਗਾ ਨਹੀਂ ਰਹੇਗਾ, ਇਹ ਬਹੁਤ ਵੱਡੇ ਸਵਾਲ ਨੇ। ਇਹਨਾਂ ਦਾ ਜਵਾਬ ਫਿਲਹਾਲ ਤੇ ਮਿਲ ਨਹੀਂ ਰਿਹਾ।